ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਉਨੱਤੀ ਮਈ ਦੋ ਹਜ਼ਾਰ ਪੱਚੀ, ਠੀਕ ਹੈ, ਅੱਜ ਤੋਂ ਤਿੰਨ ਸਾਲ ਪਹਿਲੇ ਇਹੀ ਦਿਨ ਜਿਹੜਾ ਸੀ ਨਾ, ਇਹ Punjab ਦੇ ਉੱਤੇ ਸਮਝ ਲਓ ਕਾਲਾ ਦਿਨ ਇੱਕ ਆਇਆ ਸੀਗਾ ਕਿ ਜਦੋਂ Punjab ਦਾ ਇੱਕ ਸ਼ੇਰ ਪੁੱਤਰ Sidhu Moosewala ਇਸ ਦੁਨੀਆ ਤੋਂ ਚਲੇ ਗਿਆ ਸੀਗਾ।
ਬਿਲਕੁਲ।
ਚੰਦ ਗੰਦੇ ਬੰਦਿਆਂ ਨੇ ਸਿਰਫ ਉਹਨੂੰ ਵੇਖ ਵੇਖ ਨਹੀਂ ਸੀ ਸਕਦੇ, ਉਹਦੀ ਤਰੱਕੀ ਤੋਂ ਸੜਦੇ ਸੀ ਕਿ ਜਿਵੇਂ ਉਹ ਚੜ੍ਹਾਈ ਕਰਦਾ ਸੀ, ਇਹ ਚੀਜ਼ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਈ ਹੈ, ਠੀਕ ਹੈ। ਤੇ ਅੱਜ ਸਿੱਧੂ ਮੂਸੇਵਾਲਾ ਨੂੰ ਗੁਜ਼ਰੇ ਨੂੰ ਤਿੰਨ ਸਾਲ ਹੋ ਗਏ ਨੇ, ਤਿੰਨ ਵਰੇ ਬੀਤ ਗਏ ਨੇ, ਹਨਾ?
ਬਿਲਕੁਲ।
ਠੀਕ ਹੈ, ਤੇ ਉਹਨਾਂ ਦੇ
ਲੇਕਿਨ ਇੰਝ ਲੱਗਦਾ ਵਾ ਕਿ ਹਜੇ ਵੀ ਨਾ ਅ, ਅ, ਇਹ ਚੀਜ਼ ਨੂੰ ਤਸਲੀਮ ਨਹੀਂ ਕਰਦੀ ਹੈ, ਬਿਲਕੁਲ।
ਅਕਲ ਹਜੇ ਵੀ ਤਸਲੀਮ ਨਹੀਂ ਕਰਦੀ, ਠੀਕ ਹੈ। ਤੇ ਅੱਜ ਆਪਾਂ ਉਹ ਪੋਡਕਾਸਟ ਵੇਖਾਂਗੇ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ ਤੇ ਉਹਦਾ ਦੋਸਤ ਉਹਦੇ ਨਾਲ ਉਹਦੀ Thar 'ਚ ਬੈਠਾ ਆਇਆ ਸੀਗਾ।
ਬਿਲਕੁਲ, ਨਾਲ ਵਾਲੀ ਸੀਟ ਤੇ ਜਿਹੜਾ ਦੋਸਤ ਉਹਦੇ ਬੈਠਾ ਸੀ।
ਠੀਕ ਹੈ, ਬਿਲਕੁਲ। ਤੇ ਅੱਜ ਆਪਾਂ ਉਹਨਾਂ ਦੀ ਪੋਡਕਾਸਟ ਵੇਖਾਂਗੇ ਤੇ ਪਹਿਲੇ ਚਲੋ ਦੇਖਦੇ ਹਾਂ ਫਿਰ।
ਹਾਂਜੀ, ਬੋਲ Punjab ਚੈਨਲ ਆ, ਉਹਨਾਂ ਨੇ ਵੀਡੀਓ ਪੋਡਕਾਸਟ ਕੀਤੀ ਆ ਉਹਨਾਂ ਦੀ, ਤੇ ਚਲੋ ਪਹਿਲੇ ਵੀਡੀਓ ਵੇਖ ਲੈਂਦੇ।
ਤੇ
ਜਦੋਂ ਸਿੱਧੂ ਦਾ ਮਰਡਰ ਹੋਇਆ, ਤੁਸੀਂ ਸਿੱਧੂ ਮੂਸੇਵਾਲਾ ਦੇ ਨਾਲ ਸੀਗੇ ਗੱਡੀ 'ਚ?
ਸਿੱਧੂ ਨੇ ਵੀ ਧਿਆਨ ਨਾਲ ਦੇਖਿਆ ਉਹਨੂੰ। ਜਵਾਰਕਾ ਤੋਂ ਸੂਏ 'ਤੇ ਪਹੁੰਚੇ ਅਸੀਂ, ਉੱਥੇ ਇੱਕ ਕਰੋਲਾ ਕਾਰ ਸਾਡੇ ਪਿੱਛੇ ਲੱਗੀ ਹੈ ਅਤੇ ਅਸੀਂ ਵੀ ਦੇਖਿਆ ਵੀ ਕੋਈ ਸ਼ੱਕੀ ਜਿਹੀ ਕਾਰ ਹੈ। ਗੁਰਵਿੰਦਰ ਨੇ ਵੀ ਕਿਹਾ ਵੀ, ਅਸੀਂ ਦੋਨਾਂ ਨੇ ਕਿਹਾ ਵੀ ਗੱਡੀ ਭਜਾ ਲਾ, ਵੀ ਬੰਦੇ ਗਲਤ ਲੱਗਦੇ ਆ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਆਉਣ ਦੇ।
ਜੱਟ ਦਾ ਪੁੱਤਰ ਸੀ ਨਾ, ਡਰਿਆ ਨਹੀਂ।
ਜਦੋਂ ਉਹਨਾਂ ਨੇ ਬਰਾਬਰ ਗੱਡੀ ਲਾਈ ਤਾਂ ਸਿੱਧੂ ਨੇ ਦੇਖ ਲਿਆ ਵੀ, ਕਿਉਂਕਿ ਸਿੱਧੂ ਵਾਲੀ ਸਾਈਡ ਗੱਡੀ ਸੀਗੀ, ਉਹਨਾਂ ਨੇ ਏ ਕੇ ਫੋਰਟੀ ਸੈਵਨ ਕੱਢ ਲਈ। ਸਿੱਧੂ ਨੇ ਪਿਸਟਲ ਚੱਕਿਆ, ਉਹਦਾ ਕੌਕ ਕਰਿਆ, ਉਹਨਾਂ ਦੇ ਗੋਲੀ ਚਲਾ ਦਿੱਤੀ। ਪਹਿਲਾਂ ਸਿੱਧੂ ਨੇ ਗੋਲੀ ਚਲਾਈ, ਫਿਰ ਉੱਧਰੋਂ ਲਗਾਤਾਰ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਸਿੱਧੂ ਦੇ ਪੇਟ 'ਚ ਲੱਗ ਗਈਆਂ, ਬਾਂਹ 'ਚ ਲੱਗ ਗਈਆਂ, ਲੱਤ 'ਚ ਲੱਗ ਗਈਆਂ, ਉਹ ਵੀ ਮੇਰੇ ਵਾਲੇ ਪਾਸੇ ਡਿੱਗ ਪਿਆ। ਜੇ ਉਸਨੇ ਭੱਜਣਾ ਹੁੰਦਾ ਤਾਂ ਉਹ ਭੱਜ ਸਕਦਾ ਸੀ, ਪਰ ਉਹ ਭੱਜਿਆ ਨਹੀਂ, ਉਹਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰੀ। ਮੇਰੀ ਅੱਖਾਂ 'ਚ ਵੀ ਅੱਖਾਂ ਪਾ ਕੇ ਦੇਖਿਆ ਉਹਨੇ ਪਿਸਟਲ ਚੱਕਣ ਵੇਲੇ, ਇੱਕ ਪਰਸੈਂਟ ਦਾ ਉਹਦੀਆਂ ਅੱਖਾਂ 'ਚ ਖੌਫ ਨਹੀਂ ਸੀ ਬਾਈ। ਇੱਕ ਪੰਤਾਲੀ ਬੋਰ ਦੇ ਪਿਸਟਲ ਦਾ ਅੰਦਰ ਗੱਡੀ 'ਚ ਖੜਕਾ ਹੋਣਾ।
ਸ਼ੀਸ਼ਾ ਡਾਊਨ ਕਰਕੇ?
ਨਹੀਂ, ਸ਼ੀਸ਼ਾ ਨਹੀਂ ਡਾਊਨ ਕਰਿਆ, ਸਿੱਧੇ ਹੀ। ਉਹਨੇ ਇੱਕ ਦੋ ਫਾਇਰ ਕਰੇ ਹੈ ਤਾਂ ਉਹਦੀ ਜਦੋਂ ਜਿਹੜਾ ਬਰਸਟ ਸੀਗਾ ਉਹ ਕੂਹਣੀ 'ਚ ਵੱਜ ਗਈ, ਬਾਂਹ ਡੈਮੇਜ ਹੋ ਗਈ। ਫਿਰ ਫਿਰ ਵੀ ਜਿੰਨਾ ਹੋ ਸਕਿਆ ਆਪਦਾ ਪਿਸਟਲ ਖਾਲੀ ਕਰਿਆ ਉਹਨੇ, ਚਲਾਇਆ।
ਕਿੰਨੀਆਂ ਗੋਲੀਆਂ ਸੀਗੀਆਂ ਸਿੱਧੂ ਦੇ ਪਿਸਟਲ ਮੈਗਜ਼ੀਨ? ਸਿੱਧੂ ਦੇ ਗੋਲੀਆਂ ਮਾਰਤੀਆਂ ਉਹਨਾਂ ਨੇ, ਸਿੱਧੂ ਤੁਹਾਡੀ ਬੁੱਕਲ 'ਚ ਡਿੱਗ ਪਿਆ, ਜੂੜਾ ਖੁੱਲ੍ਹ ਲਿਆ ਹੋਇਆ ਸੀ ਵਿਚਾਰੇ ਦਾ ਉਹਦਾ। ਔਰ ਤੁਸੀਂ ਕੁਝ ਕੋਸ਼ਿਸ਼ ਕੀਤੀ ਵੀ ਪਤਾ ਕਿ ਸਿੱਧੂ ਜਾ ਹੈਗਾ ਹੈ ਕਿ ਨਹੀਂ ਹੈਗਾ, ਕੁਝ ਬੁਲਾਉਣ ਦੀ ਕੋਸ਼ਿਸ਼?
ਨਹੀਂ, ਜਦੋਂ ਗੋਲੀ ਇੱਕ ਡੇਢ ਮਿੰਟ ਦਾ ਵਕਤ ਮਿਲਿਆ ਉਸ ਟਾਈਮ ਵੀ ਮੈਂ ਸਿੱਧੂ ਨੂੰ ਬਥੇਰਾ ਚੱਕਿਆ ਵੀ ਆਪਦੇ ਹੱਥ ਨਾਲ, ਕਿਉਂਕਿ ਇੱਕ ਬਾਂਹ ਡੈਮੇਜ ਹੋ ਗਈ ਸੀ, ਨੂੰ ਹਿਲਾਇਆ ਵੀ ਬਹੁਤ ਵੀ ਸਿੱਧੂ ਉੱਠ।
ਹੂੰ ਹੂੰ
ਲੰਮੇ ਲੰਮੇ ਸਾਹ ਜ਼ਰੂਰ ਭਰੇ ਆ ਉਹਨੇ ਮੇਰੀ ਗੋਦੀ 'ਚ ਪਏ ਨੇ।
ਮੇਰੇ ਬਾਂਹ 'ਚ ਫ੍ਰੈਕਚਰ ਸੀਗੇ, ਏ ਕੇ ਫੋਰਟੀ ਸੈਵਨ ਦਾ ਬਰਸਟ ਹੈ, ਇੱਕ ਇੱਥੇ ਏ ਕੇ ਫੋਰਟੀ ਸੈਵਨ ਦਾ ਛੂਹ ਕੇ ਲੰਘ ਗਈ ਸੀ, ਇੱਕ ਇੱਥੇ ਪਿਸਟਲ ਦਾ ਮੋਢੇ ਮੋਢੇ ਦੇ ਵਿੱਚ ਅਤੇ ਇੱਕ ਏ ਕੇ ਫੋਰਟੀ ਸੈਵਨ ਦਾ ਇੱਥੇ ਲੱਕ 'ਚ।
ਇੱਕ ਏ ਕੇ ਸੰਤਾਲੀ ਦੀ ਗੋਲੀ ਤੁਹਾਡੇ ਢਿੱਡ 'ਚ ਹੈਗੀ ਆ।
ਹਾਂ, ਇੱਥੇ ਪੱਟ 'ਚ ਲੱਗੀ ਸੀ, ਉਹ ਸਿੱਧੀ ਜਾ ਕੇ ਪੇਟ 'ਚ ਆ ਕੇ ਰੁਕ ਗਈ।
ਇਹ ਚੀਜ਼ ਕਦੇ ਸੋਚੀ ਹੈ ਕਿ ਪਿੰਕੇ ਬਾਈ, ਜੇ ਗੱਡੀ ਤੁਸੀਂ ਸਿੱਧੂ ਮੂਸੇਵਾਲੇ ਦੀ ਥਾਂ ਡਰਾਈਵ ਕਰ ਰਹੇ ਹੁੰਦੇ ਤਾਂ ਸ਼ਾਇਦ ਵਕਤ ਮਿਲ ਜਾਂਦਾ, ਫਿਰ ਇਹ ਘਟਨਾ ਨਾ ਵਾਪਰਦੀ, ਜੇ ਸਿੱਧੂ ਗੱਡੀ ਨਾ ਚਲਾ ਰਿਹਾ ਹੁੰਦਾ Thar?
ਨੁਕਸਾਨ ਇਹੀ ਹੋਇਆ ਵੀ ਗੱਡੀ ਆ ਆਪ ਚਲਾ ਰਿਹਾ ਸੀਗਾ, ਇਹਨੇ ਭੱਜਣਾ ਨਹੀਂ ਸੀਗਾ, ਇਹਨੇ ਮੁਕਾਬਲਾ ਕਰਨਾ ਸੀ ਉਹਨਾਂ ਨੂੰ।
ਜੇ ਉਹ ਕਹਿੰਦਾ ਉਹ ਚਲਾ ਰਿਹਾ ਹੁੰਦਾ ਤੇ ਫਿਰ।
ਕਹਿੰਦੇ ਕਿ ਜਦੋਂ ਸਿੱਧੂ ਮੂਸੇਵਾਲਾ ਦਾ ਮਰਡਰ ਹੋਇਆ, ਤੁਸੀਂ ਤਾਂ ਸਭ ਤੋਂ ਵੱਡੇ ਚਸ਼ਮਦੀਦ ਨਾਲ ਹੀ ਬੈਠੇ ਸੀ ਸਿੱਧੂ ਦੇ, ਕਹਿੰਦੇ ਕਿ ਬੋਨਟ ਤੇ ਚੜ੍ਹ ਕੇ ਫਾਇਰਿੰਗ ਕੀਤੀ ਗਈ ਸਿੱਧੂ ਦੇ ਉੱਪਰ।
ਮੰਨੂ ਨੇ ਅੱਗੋਂ ਰੋਡ ਤੋਂ ਖੜ੍ਹ ਕੇ ਸੌ ਮੀਟਰ ਅੱਗੇ ਕਰੋਲਾ ਕਾਰ ਟੇਢੀ ਲਾਈ, ਕਾਰ 'ਚੋਂ ਉਤਰ ਕੇ ਸਾਡੇ ਵੱਲ ਆ ਰਿਹਾ ਸੀਗਾ ਅਤੇ ਨਾਲੇ ਫਾਇਰ ਕਰ ਰਿਹਾ ਸੀਗਾ।
ਬੁਲਟ ਪ੍ਰੂਫ ਗੱਡੀ ਕਿਉਂ ਨਹੀਂ ਲੈ ਕੇ ਗਏ ਤੁਸੀਂ ਉਦੋਂ ਜਦੋਂ ਸਿੱਧੂ ਦੇ ਨਾਲ ਗਏ ਆ?
ਜਦੋਂ ਅੱਡੇ 'ਤੇ ਗਏ ਅਸੀਂ, ਉੱਥੇ ਉਹਨੇ ਗੱਡੀ ਨਹੀਂ ਰੋਕੀ, ਮਾਨਸਾ ਵੱਲ ਨੂੰ ਗੱਡੀ ਤੋਰ ਲਈ। ਅਸੀਂ ਕਿਹਾ ਵੀ ਉਹਨੂੰ ਵੀ ਆਪਾਂ ਸਿੱਧੂ ਕਿੱਧਰ ਜਾ ਰਹੇ ਹਾਂ, ਅਤੇ ਕਹਿੰਦਾ ਚਲੋ ਮਾਸੀ ਦਾ ਪਤਾ ਲੈ ਕੇ ਆਉਂਦੇ ਹਾਂ। ਅਸੀਂ ਦੋਨਾਂ ਨੇ ਕਿਹਾ ਵੀ ਵੀ ਯਾਰ ਗਨਮੈਨ ਨਹੀਂ ਲੈ ਕੇ ਗਏ, ਬੁਲਟ ਪ੍ਰੂਫ ਗੱਡੀ ਨਹੀਂ ਲੈ ਕੇ ਜਾ ਰਹੇ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਬਸ ਪੰਜ ਮਿੰਟ ਤੱਕ ਆ ਗਏ।
ਤੁਸੀਂ ਕਹਿ ਰਹੇ ਸੀਗੇ ਕਿ ਮਰ ਤਾਂ ਅਸੀਂ ਉਦੋਂ ਹੀ ਉਨੱਤੀ ਮਈ ਨੂੰ ਗਏ ਸੀ ਸਿੱਧੂ ਦੇ ਨਾਲ ਹੀ, ਹੁਣ ਤਾਂ ਐਂ ਜਿਉਂਦੇ ਤੁਰੇ ਫਿਰਦੇ ਹਾਂ।
ਹਾਂ ਹਾਂ ਬਈ, ਐਡਾ ਵੱਡਾ ਹੀਰਾ ਤੁਹਾਡੇ ਹੱਥਾਂ 'ਚ ਤੁਰ ਜੇ ਹੈ ਨਾ, ਤੁਸੀਂ ਆਹ ਸੋਚ ਕੇ ਦੇਖੋ ਵੀ ਯਾਰ ਬੰਦੇ 'ਤੇ ਬਾਅਦ 'ਚ ਕੀ ਬੀਤਦੀ ਹੈ। ਕਿਉਂਕਿ ਸਰਜਰੀਆਂ ਪੰਜ ਛੇ ਸਰਜਰੀਆਂ ਇਹਦੀਆਂ ਹੋਈਆਂ ਇਕੱਲੀਆਂ, ਕਿਉਂਕਿ ਸਾਰੀ ਆਹ ਹੱਡ ਹੁੱਡ ਨਿਕਲ ਕੇ ਸਾਰਾ ਕੁਛ ਏ ਕੇ ਫੋਰਟੀ ਸੈਵਨ ਦਾ ਬਰਸਟ ਨੇ ਲਾਹ ਤਾ ਸੀਗਾ। ਆਹ ਚੀਜ਼ ਹੈ ਬਈ ਇੱਥੋਂ ਵਰਕ ਨਹੀਂ ਕਰਦੀ, ਇਹ ਸਾਰਾ ਡੈਡ ਆ, ਆਹ ਚੀਜ਼ ਸਾਰਾ ਡੈਡ ਹੈ, ਸਿਰਫ ਮੋਢੇ ਤੋਂ ਕੰਮ ਕਰਦੀ ਹੈ।
ਅੱਛਾ, ਓਹੋ। ਇਹ ਜਦੋਂ
ਜਦੋਂ ਰਾਤ ਨੂੰ ਸੌਂ ਕੇ ਉੱਠਦੇ ਆ, ਰਾਤ ਨੂੰ ਜਾਗ ਆ ਜਾਂਦੀ ਹੈ, ਦਿਮਾਗ ਸ- ਸਾਰਾ ਉੱਥੇ ਹੀ ਵਗ ਜਾਂਦਾ ਅਤੇ ਫਿਰ ਨੀਂਦ ਨਹੀਂ ਆਉਂਦੀ, ਸੁਪਨੇ ਵੀ ਸਿੱਧੂ ਦੇ ਆਉਂਦੇ ਸਾਨੂੰ ਤਾਂ। ਜਦੋਂ ਸਾਨੂੰ ਹੋਸਪਿਟਲ 'ਚ ਲੈ ਕੇ, ਸਿੱਧੂ ਮੇਰੇ ਨਾਲ ਹੀ ਇੱਧਰ ਇੱਧਰਲੀ ਸਾਈਡ ਪਾਇਆ ਹੋਇਆ ਸੀਗਾ। ਸਿੱਧੂ ਕੰਨੀ ਦੇਖ ਰਿਹਾ ਸੀ ਵੀ ਯਾਰ ਡਾਕਟਰ ਆ ਰਹੇ ਨੇ, ਵੀ ਉਹਦੇ ਕੋਲੇ ਖੜ੍ਹੇ ਨੇ, ਕੀ ਆ ਉਹ ਕਹਿ ਦੇਣ ਵੀ ਹਾਂ ਇਹ ਤਾਂ ਠੀਕ ਆ, ਜਿਵੇਂ ਸ- ਅਸੀਂ ਦੇਖ ਰਹੇ ਹਾਂ ਕਿ ਉਹ ਵੀ ਪਿਆ ਦੇਖ ਰਿਹਾ ਉਹ ਕੁਛ।
ਚੋਣ ਹਾਰਨ ਤੋਂ ਬਾਅਦ ਸਟ੍ਰੈਸ ਸੀਗਾ ਸਿੱਧੂ?
ਜਿੱਦੇ ਉਹ ਇਲੈਕਸ਼ਨ ਹਾਰਿਆ, ਗਨਮੈਨ ਨਾਲ ਦੀ ਨਾਲ ਉਸੇ ਰਾਤ ਸਾਰੇ ਵਾਪਸ। ਕਿਹਾ ਵੀ ਉਹਨੇ ਮੈਨੂੰ, ਕਹਿੰਦਾ ਦੇਖ ਲਾ।
ਧਮਕੀਆਂ ਆਉਂਦੀਆਂ ਹੁੰਦੀਆਂ ਸੀ ਸਿੱਧੂ ਨੂੰ ਹੁਣ ਲਾਸਟ ਦਿਨਾਂ 'ਚ ਵੀ?
ਹਾਂ, ਆਉਂਦੀ ਸੀ।
ਕੋਈ ਅਖੀਰਲੇ ਮਿੰਟਾਂ ਦੀ ਕਨਵਰਸੇਸ਼ਨ ਯਾਦ ਆਉਂਦੀ ਹੈ ਸਿੱਧੂ ਨਾਲ, ਜਿਹੜੇ ਜਦੋਂ ਤੁਸੀਂ ਘਰੋਂ ਨਿਕਲ ਕੇ ਗਏ ਹੋ ਔਰ ਜਦੋਂ ਤੁਹਾਡੇ ਤੇ ਅਟੈਕ ਹੋ ਗਿਆ, ਸਿੱਧੂ ਦੀ ਡੈਥ ਹੋ ਗਈ, ਲਾਸਟ ਕਨਵਰਸੇਸ਼ਨ ਕੀ ਸੀ, ਕੀ ਗੱਲਬਾਤ ਹੋਈ ਤੁਹਾਡੀ ਲਾਸਟ? ਵਿਆਹ ਨੂੰ ਲੈ ਕੇ ਬਹੁਤ ਐਕਸਾਈਟਿਡ ਸੀਗਾ ਸਿੱਧੂ ਉਹਦੇ, ਕਿਉਂਕਿ ਗਾਣੇ ਦੱਸਦੇ ਆ ਉਹਦੇ ਜਿੱਦਾਂ ਹਨਾ ਫੁੱਲ ਮਾਫੀਆ ਸਟਾਈਲ ਹੋਣਾ ਵਿਆਹ ਜੱਟ ਦਾ, ਇਹ ਗਾਣਾ ਕੱਢਿਆ ਉਹਨੇ।
ਬਹੁਤ।
ਫਿਰ ਇੱਕ ਗਾਣਾ ਸੀਗਾ ਤੇਰੇ ਵਿਆਹ ਦੀ ਤਰੀਕ ਨੇੜੇ ਦੱਸਦੀ ਹਵੇਲੀ ਹੁੰਦੀ ਰੰਗ ਸੋਹਣਿਆ।
ਹਾਂ, ਮੈਨੂੰ ਇੱਕ ਦੋ ਵਾਰੀ ਉਹਨੇ ਕਿਹਾ ਵੀ, ਕਹਿੰਦਾ ਜਿਹੜਾ ਕ- ਕਲਾਕਾਰ ਕਹੋਗੇ, ਕਹਿੰਦਾ ਉਹੀ ਲਿਆ ਕੇ ਉਸ ਦੀ ਅਖਾੜਾ ਲਵਾ ਦਿਆ ਕਰੂੰਗਾ, ਕਹਿੰਦਾ ਇੱਕ ਹਫ਼ਤਾ ਤਾਂ ਕਹਿੰਦਾ ਅਖਾੜੇ ਚੱਲੀ ਜਾਣਗੇ। ਫਿਰ ਜਾਗੋ ਵੀ ਕਹਿੰਦਾ, ਕਹਿੰਦਾ ਤੇਰੇ ਤੇ ਘਰ ਤੱਕ ਕਹਿੰਦਾ ਜਾਗੋ ਲੈ ਕੇ ਜਾਊਂ।
ਬੋਲਡ Punjab ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। Punjab ਦਾ ਵੱਡਾ ਸਟਾਰ Sidhu Moosewala ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਉਸਦੇ ਫੈਨਸ ਹਮੇਸ਼ਾ ਹਰ ਪਲ ਸਿੱਧੂ ਨੂੰ ਯਾਦ ਕਰਦੇ ਆ। Sidhu Moosewala ਨੂੰ ਗਏ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਆ ਔਰ ਉਹ ਬਹੁਤ ਹੀ ਦਰਦਨਾਕ ਘਟਨਾ ਸੀ ਜਦੋਂ Sidhu Moosewala ਦਾ ਕਤਲ ਹੋਇਆ ਸੀ ਜਿਸ ਦਿਨ, ਔਰ ਮਾਪਿਆਂ ਦਾ ਬੁਰਾ ਹਾਲ ਹੈ।
ਬਿਲਕੁਲ।
ਮਾਪੇ ਲਗਾਤਾਰ ਸਿੱਧੂ ਨੂੰ ਯਾਦ ਕਰਦੇ ਆ, ਸਿੱਧੂ ਨੂੰ ਚਾਹਣ ਵਾਲੇ ਲਗਾਤਾਰ ਯਾਦ ਕਰਦੇ ਆ। ਜਿਸ ਦਿਨ Sidhu Moosewala ਦਾ ਮਰਡਰ ਹੋਇਆ ਸੀ, ਸਿੱਧੂ ਨੂੰ ਘੇਰ ਕੇ ਸਿੱਧੂ ਦਾ ਕਤਲ ਕਰ ਦਿੱਤਾ ਗਿਆ ਸੀ ਬੁਰੇ ਤਰੀਕੇ ਦੇ ਨਾਲ, ਔਰ ਉਸ ਵੇਲੇ ਸਿੱਧੂ ਦੇ ਨਾਲ ਦੋ ਹੋਰ ਜਣੇ ਗੱਡੀ ਦੇ ਵਿੱਚ ਮੌਜੂਦ ਸੀਗੇ ਔਰ ਉਹਨਾਂ ਦੇ ਵੀ ਗੋਲੀਆਂ ਲੱਗੀਆਂ ਸੀ। ਜਦੋਂ Sidhu Moosewala ਡਰਾਈਵ ਕਰ ਰਿਹਾ ਸੀ Thar ਨੂੰ ਔਰ ਉਸਦੇ ਖੱਬੇ ਪਾਸੇ ਜਿਹੜਾ ਸ਼ਖਸ ਬੈਠਾ ਸੀ ਗੁਰਪ੍ਰੀਤ ਸਿੰਘ ਪਿੰਕਾ, ਉਹ ਸਾਡੇ ਨਾਲ ਨੇ ਇਸ ਵੇਲੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਬਾਈ ਜੀ, ਬਹੁਤ ਦੁੱਖ ਦੀ ਘੜੀ ਪੂਰੇ ਪਰਿਵਾਰ ਤੇ, ਤੁਹਾਡੇ ਤੇ ਵੀ ਔਰ ਸਿੱਧੂ ਨੂੰ ਚਾਹਣ ਵਾਲੇ ਸਾਰੇ ਲੋਕਾਂ ਤੇ। ਮੈਂ ਇਹ ਜਾਣਨਾ ਚਾਹੁੰਦਾ ਕਿ ਗੱਲ ਸਾਹਮਣੇ ਨਹੀਂ ਆ ਪਾਈ, ਤੁਸੀਂ ਤਾਂ ਪੂਰੇ ਚਸ਼ਮਦੀਦ ਹੋ ਉਸ ਘਟਨਾ ਦੇ ਜਦੋਂ ਸਿੱਧੂ ਦਾ ਮਰਡਰ ਹੋਇਆ, ਤੁਸੀਂ Sidhu Moosewala ਦੇ ਨਾਲ ਸੀਗੇ ਗੱਡੀ 'ਚ ਜਦੋਂ ਸਿੱਧੂ ਦਾ ਮਰਡਰ ਹੋਇਆ। ਉਸ ਵੇਲੇ ਪੂਰੀ ਘਟਨਾ ਮੈਂ ਜਾਣਨੀ ਚਾਹੁੰਦਾ ਕਿ ਅਸਲ ਦੇ ਵਿੱਚ ਹੋਇਆ ਕੀ ਸੀਗਾ। ਤੁਹਾਡੇ ਵੀ ਹੱਥ ਦੇ ਬਾਂਹ ਦੇ ਉੱਪਰ ਗੋਲੀਆਂ ਵੱਜੀਆਂ ਹੋਈਆਂ, ਏ ਕੇ ਸੰਤਾਲੀ ਦਾ ਬਰਸਟ ਤੁਹਾਡੀ ਬਾਂਹ ਦੇ ਉੱਪਰ ਆ, ਇਹ ਬਹੁਤ ਵੱਡਾ ਨਿਸ਼ਾਨ ਆ, ਔਰ ਇੱਥੇ ਵੀ ਹੋਰ ਤੁਸੀਂ ਇੱਕ ਦੱਸ ਰਹੇ ਸੀ ਕਿ ਢਿੱਡ ਦੇ ਵਿੱਚ ਵੀ ਏ ਕੇ ਸੰਤਾਲੀ ਦੀ ਇੱਕ ਗੋਲੀ ਤੁਹਾਡੇ ਹਜੇ ਵੀ ਹੈਗੀ ਹੈ।
ਹਾਂਜੀ, ਏ ਕੇ ਫੋਰਟੀ ਸੈਵਨ ਜੀ। ਹਾਂਜੀ
ਪੂਰੀ ਘਟਨਾ ਬਾਈ ਮੈਂ ਜਾਣਨੀ ਚਾਹੁੰਦਾ ਕਿ ਹੋਇਆ ਕੀ ਸੀਗਾ ਜਦੋਂ ਸਿੱਧੂ ਦਾ ਮਰਡਰ ਹੋਇਆ, ਤੁਸੀਂ ਉਸ ਵੇਲੇ ਖੱਬੇ ਪਾਸੇ ਅਗਲੀ ਸੀਟ ਤੇ ਸੀਗੇ ਸਿੱਧੂ ਦੇ ਨਾਲ।
ਬਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲ ਪਹੁੰਚਣ ਦਾ।
Thank you ਬਾਈ।
ਅਤੇ ਬਾਕੀ ਰਹੀ ਉਸ ਦਿਨ ਦੀ ਗੱਲ, ਤਕਰੀਬਨ ਤਿੰਨ ਕੁ ਵਜੇ ਮੈਨੂੰ ਸਿੱਧੂ ਨੇ ਕਾਲ ਕਰੀ ਸੀਗੀ ਅਤੇ ਤਿੰਨ ਕੁ ਵਜੇ ਕਾਲ ਕਰੀ ਉਹਨੇ, ਮੈਂ ਚਾਰ ਸਾਢੇ ਚਾਰ ਵਜੇ ਉਹਦੇ ਕੋਲ ਚੱਲ ਗਿਆ ਸੀਗਾ।
ਹੂੰ
ਬਾਕੀ ਮੈਂ ਤਿੰਨ ਵਜੇ ਉਹਨੂੰ ਕਿਹਾ ਵੀ ਸੀ ਮੈਂ ਵੀ ਆਪਦੀਆਂ ਮੋਟਰਾਂ ਠੀਕ ਕਰਵਾਉਣੀਆਂ ਮਿਸਤਰੀ ਤੋਂ ਵੀ ਯਾਰ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਮੈਂ ਵੀ ਤੇਰੇ ਨਾਲ ਹੀ ਚੱਲੂ ਖੇਤ, ਕਹਿੰਦਾ ਤੂੰ ਇੱਕ ਵਾਰ ਆ ਜਾ, ਫਿਰ ਕਹਿੰਦਾ ਮੈਂ ਵੀ ਚੱਲਦਾ ਤੇਰੇ ਨਾਲ। ਮੈਂ ਮੈਂ ਤਕਰੀਬਨ ਚਾਰ ਕੁ ਵਜੇ ਪਹੁੰਚਿਆ ਉਹਦੇ ਕੋਲ ਅਤੇ ਉੱਥੇ ਗੁਰਵਿੰਦਰ ਵੀ ਉੱਥੇ ਬਾਅਦ 'ਚ ਪਹੁੰਚ ਗਿਆ ਸਾਡੇ ਕੋਲ। ਫਿਰ ਉਹ ਅਸੀਂ ਉੱਧਰ ਗੱਲਾਂ ਬਾਤਾਂ ਕਰਦੇ ਰਹੇ, ਅੰਦਰ ਬੈਠੇ ਰਹੇ। ਫਿਰ ਇਹਨੇ ਮਾਤਾ ਆਈ, ਮਾਤਾ ਨੇ ਸਾਨੂੰ ਸ਼ੇਕ ਸ਼ੂਕ ਪਿਆਇਆ। ਫਿਰ ਉਹ ਸਿੱਧੂ ਅਚਾਨਕ ਹੀ ਕਹਿਣ ਲੱਗਾ, ਕਹਿੰਦਾ ਚਲੋ ਆਪਾਂ ਗੋਲ ਗੱਪੇ ਖਾ ਕੇ ਆਉਂਦੇ ਹਾਂ, ਨਾਲ ਹੀ ਬੱਸ ਸਟੈਂਡ ਹੈ, ਉੱਥੇ ਰੇਹੜੀਆਂ ਰੂੜੀਆਂ ਲੱਗਦੀਆਂ ਨੇ ਗੋਲ ਗੱਪੇ ਦੀਆਂ।
ਛੋਟੀਆਂ ਛੋਟੀਆਂ। ਹਾਂ।
ਅਤੇ ਹਾਂ, ਉਸੇ ਪਿੰਡ 'ਚ ਹੀ, ਘਰ ਦੇ ਲਾਗੇ ਹੀ ਉਹਨਾਂ ਦੇ।
ਮੂਸੇ ਪਿੰਡ ਜੀ।
ਅਤੇ ਬਸ ਉੱਥੋਂ ਅਸੀਂ ਗੇਟ ਗੇਟ ਵਾਲੀ ਸਾਈਡ 'ਤੇ ਚਲੇ ਗਏ। ਉਹ ਉਹ ਆਪਦੀ Thar ਗੱਡੀ ਸਟਾਰਟ ਕਰਕੇ ਲਿਆਇਆ ਅਤੇ ਅਸੀਂ ਤਿੰਨੇ ਬੈਠ ਗਏ ਗੱਡੀ 'ਚ। ਕੋਈ ਜਾਣੀ ਲਾਗੇ ਸੀਗਾ, ਕਿਉਂਕਿ ਗਨਮੈਨ ਤਾਂ ਵੈਸੇ ਵੀ ਉਹ ਵੈਸੇ ਤੁਰ ਕੇ ਹੀ ਚੱਲ ਜਾਂਦੇ ਨੇ ਉੱਥੇ, ਕਿਉਂਕਿ ਨਾਲ ਹੀ ਹੈ। ਅਤੇ ਬਾਕੀ ਫਿਰ ਉਹ ਕਹਿਣ ਲੱਗਿਆ ਵੀ ਚਲੋ ਆਪਾਂ ਤਿੰਨੇ ਬਹਿ ਕੇ ਚੱਲਦੇ ਹਾਂ। ਫਿਰ ਬਾਹਰ ਜਦੋਂ ਗੱਡੀ ਕੱਢੀ ਸਿੱਧੂ ਨੇ ਅਤੇ ਕੁਛ ਫੋਟੋਆਂ ਫੋਟੋਆਂ ਕਰਾਉਣ ਵਾਲੇ ਸੀਗੇ ਕਈ, ਹੁਣ ਪੰਜਾਹ ਸੱਠ ਬੰਦੇ ਸੀਗੇ, ਕਿਉਂਕਿ ਲਗਾਤਾਰ ਹੀ ਜਦੋਂ ਬਾਹਰ ਨਿਕਲਦਾ ਸੀਗਾ ਸੌ ਦੋ ਸੌ ਬੰਦਾ, ਕੋਈ ਦੋ ਢਾਈ ਸੌ ਬੰਦਾ, ਤਾਂ ਫੋਨ ਲੈ ਕੇ ਉਹਦੇ ਕੈਮਰੇ ਔਨ ਕਰਕੇ ਖੜ੍ਹਾ ਹੀ ਰਹਿੰਦਾ ਸੀਗਾ। ਇਹ ਤਾਂ ਸਾਨੂੰ ਨਹੀਂ ਪਤਾ ਲੱਗਦਾ ਸੀਗਾ ਵੀ ਇਹ ਕੋਈ ਕਿਸ ਨੂੰ ਵੀਡੀਓ ਭੇਜ ਰਿਹਾ, ਕਿਸ ਨੂੰ ਫੋਟੋ ਭੇਜ ਰਿਹਾ, ਹੈ ਨਾ। ਵੀ ਵੀ ਹਰੇਕ ਬੰਦੇ ਕੋਲ ਕੈਮ ਫੋਨ ਹੈ, ਹਰੇਕ ਉਹਦੇ ਦੇਖ ਰਿਹਾ। ਅਤੇ ਚਲੋ ਫਿਰ ਅਸੀਂ ਕਿਹਾ ਵੀ ਚਲੋ ਚੱਲਦੇ ਹਾਂ। ਅਤੇ ਉਹਦੇ ਬਾਅਦ 'ਚ ਅੱਡੇ 'ਤੇ ਗਏ ਅਸੀਂ, ਉੱਥੇ ਉਹਨੇ ਗੱਡੀ ਨਹੀਂ ਰੋਕੀ। ਮਾਰਿਆ ਵੀ ਉਹਨੂੰ ਵੀ ਆਪਾਂ ਸਿੱਧੂ ਕਿੱਧਰ ਜਾ ਰਹੇ ਹਾਂ, ਅਤੇ ਕਹਿੰਦਾ ਚਲੋ ਮਾਸੀ ਦਾ ਪਤਾ ਲੈ ਕੇ ਆਉਂਦੇ ਹਾਂ। ਅਸੀਂ ਦੋਨਾਂ ਨੇ ਕਿਹਾ ਵੀ ਵੀ ਯਾਰ ਗਨਮੈਨ ਨਹੀਂ ਲੈ ਕੇ ਗਏ, ਬੁਲਟ ਪ੍ਰੂਫ ਗੱਡੀ ਨਹੀਂ ਲੈ ਕੇ ਜਾ ਰਹੇ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਬਸ ਪੰਜ ਮਿੰਟ ਤੱਕ ਆ ਗਏ। ਮੈਂ ਕਿਹਾ, ਅਸੀਂ ਕਿਹਾ ਵੀ ਫੋਨ ਕਰਦੇ ਗਨਮੈਨਾਂ ਨੂੰ ਵੀ ਉਹ ਦੂਸਰੀ ਗੱਡੀ 'ਤੇ ਆ ਜਾਣਗੇ। ਅਤੇ ਚਲੋ ਇੰਨੇ 'ਚ ਆ ਵੀ ਰਹੇ ਸੀਗੇ ਉਹ ਸਿੱਧੂ ਦੇ ਫਾਦਰ ਨਾਲ, ਉਹ ਪੰਜ ਚਾਰ ਮਿੰਟਾਂ ਦੇ ਫਰਕ ਨਾਲ ਗਨਮੈਨ ਆ ਵੀ ਰਹੇ ਸੀਗੇ ਸਿੱਧੂ ਦੇ ਫਾਦਰ ਨਾਲ ਅਤੇ ਅੰਕਲ ਨਾਲ। ਬਸ ਇੰਨੇ 'ਚ ਜਵਾਰਕਾ ਤੋਂ ਸੂਏ 'ਤੇ ਪਹੁੰਚੇ ਅਸੀਂ, ਉੱਥੇ ਕਰੋਲਾ ਕਾਰ ਸਾਡੇ ਪਿੱਛੇ ਲੱਗੀ ਹੈ ਅਤੇ ਦਿੱਲੀ ਨੰਬਰ ਸੀਗਾ ਉਹਦਾ। ਅਤੇ ਅਸੀਂ ਵੀ ਦੇਖਿਆ ਵੀ ਕੋਈ ਸ਼ੱਕੀ ਜਿਹੀ ਕਾਰ ਹੈ। ਸਿੱਧੂ ਨੇ ਵੀ ਧਿਆਨ ਨਾਲ ਦੇਖਿਆ ਉਹਨੂੰ, ਕਿਉਂਕਿ ਸੂਏ ਦੇ ਉੱਪਰ ਇੱਕ ਇੱਧਰ ਸੜਕ ਆ ਮਾਨਸਾ ਵੱਲ, ਇੱਕ ਜਵਾਰਕਿਆਂ ਵੱਲ ਸੜਕ ਹੈ। ਸਾਡੀ ਕਾਰ ਜਵਾਰਕਿਆਂ ਵੱਲ ਸੀਗੀ, ਉਹਨਾਂ ਦੀ ਮਾਨਸਾ ਵਾਲੀ ਸੀ ਸੜਕ 'ਤੇ ਸੀਗੀ। ਅਤੇ ਅਸੀਂ ਸੋਚਿਆ, ਉਹ ਸਿੱਧੂ ਨੇ ਵੀ ਇਹ ਕਿਹਾ ਅਤੇ ਕਹਿੰਦਾ ਕੋਈ ਫੋਟੋ ਫੋਟੋ ਵਾਲੇ ਹੋਣਗੇ।
ਜਦੋਂ ਕਰੋਲਾ ਗੱਡੀ ਤੁਹਾਡਾ ਪਿੱਛਾ ਕਰ ਰਹੀ ਸੀ, ਸਿੱਧੂ ਮੂਸੇਵਾਲਾ ਡਰਾਈਵ ਕਰ ਰਿਹਾ ਸੀ, ਤੁਸੀਂ ਅਗਲੀ ਸੀਟ ਤੇ ਨਾਲ ਬੈਠੇ ਸੀ, ਇੱਕ ਜਣਾ ਪਿੱਛੇ ਬੈਠਾ ਸੀਗਾ ਗੁਰਵਿੰਦਰ।
ਹੂੰ ਹੂੰ ਗੁਰਵਿੰਦਰ ਪਿੱਛੇ ਬੈਠਾ।
ਤੁਸੀਂ ਸਿੱਧੂ ਨੂੰ ਕਿਹਾ ਕਿ ਸਿੱਧੂ ਇਹ ਗੱਡੀ ਕਰੋਲਾ ਸ਼ੱਕੀ ਲੱਗਦੀ ਹੈ, ਭਜਾ ਲਾ ਗੱਡੀ।
ਹਾਂ ਹਾਂ ਨਹੀਂ, ਇਹ ਕਿਹਾ ਵੀ ਗੱਡੀ ਸ਼ੱਕੀ ਜਿਹੀ ਹੈ। ਕਹਿੰਦਾ ਵੈਸੇ ਹੀ, ਕਹਿੰਦਾ ਫੋਟੋ ਫੋਟੋ ਵਾਲੇ ਹੋਣਗੇ, ਕਹਿੰਦਾ ਵੈਸੇ ਹੋਣਗੇ।
ਹੂੰ
ਚਲੋ ਫਿਰ ਅਸੀਂ ਮੰਦਰ ਵਾਲੇ ਮੋੜ ਤੱਕ ਜਦੋਂ ਪਹੁੰਚੇ, ਦੁਬਾਰੇ ਫਿਰ ਉਹ ਪਹਿਲਾਂ ਮਾਨਸਾ ਵੱਲ ਨੂੰ ਮੁੜ ਗਈ ਕਰੋਲਾ ਕਾਰ, ਦੁਬਾਰਾ ਫਿਰ ਉਹ ਸਾਡੇ ਪਿੱਛੇ ਆ ਗਈ।
ਹੂੰ
ਅਸੀਂ ਉਸ ਟਾਈਮ ਸਿੱਧੂ ਨੂੰ ਕਿਹਾ, ਮੈਂ ਦੁਬਾਰਾ ਫੇਰ ਆ ਗਈ। ਗੁਰਵਿੰਦਰ ਨੇ ਵੀ ਕਿਹਾ ਵੀ, ਅਸੀਂ ਦੋਨਾਂ ਨੇ ਕਿਹਾ ਵੀ ਗੱਡੀ ਭਜਾ ਲਾ, ਬੰਦੇ ਗਲਤ ਲੱਗਦੇ ਆ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਆਉਣ ਦੇ। ਅਤੇ ਬਸ ਉਹ ਜਦੋਂ ਉਹਨਾਂ ਨੇ ਬਰਾਬਰ ਗੱਡੀ ਲਾਈ ਅਤੇ ਸਿੱਧੂ ਨੇ ਦੇਖ ਲਿਆ ਵੀ, ਕਿਉਂਕਿ ਉਹ ਸਿੱਧੂ ਵਾਲੀ ਸਾਈਡ ਗੱਡੀ ਸੀਗੀ, ਵੀ ਉਹਨਾਂ ਨੇ ਏ ਕੇ ਫੋਰਟੀ ਸੈਵਨ ਕੱਢ ਲਈ।
ਹੂੰ
ਸ਼ੀਸ਼ਾ ਡਾਊਨ ਕਰਕੇ ਉਹ ਬੰਦੇ ਨੇ ਉਹ ਏ ਕੇ ਫੋਰਟੀ ਸੈਵਨ ਉਹ ਸਿੱਧੂ ਕੰਨੀ ਕੱਢ ਲਈ ਸੀ। ਸਿੱਧੂ ਨੇ ਪਿਸਟਲ ਚੱਕਿਆ, ਉਹਦਾ ਕੌਕ ਕਰਿਆ, ਉਹਨਾਂ 'ਤੇ ਗੋਲੀ ਚਲਾ ਤੀ।
ਹੂੰ
ਫਿਰ ਪਹਿਲਾਂ ਸਿੱਧੂ ਨੇ ਗੋਲੀ ਚਲਾਈ, ਫਿਰ ਉੱਧਰੋਂ ਲਗਾਤਾਰ ਗੋਲੀ ਦੀ ਆਵਾਜ਼ ਉਹ ਚੱਲਦੀਆਂ ਰਹੀਆਂ।
ਅੱਛਾ, ਉਹ ਗੱਡੀ ਵੀ ਆਪ ਹੀ ਡਰਾਈਵ ਕਰਦਾ ਪਿਆ।
ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਸਿੱਧੂ ਦੇ ਪੇਟ 'ਚ ਲੱਗ ਗਈਆਂ, ਬਾਂਹ 'ਚ ਲੱਗ ਗਈਆਂ, ਲੱਤ 'ਚ ਲੱਗ ਗਈਆਂ। ਉਹ ਵੀ ਮੇਰੇ ਵਾਲੇ ਪਾਸੇ ਡਿੱਗ ਪਿਆ, ਮੇਰੀ ਗੋਦੀ 'ਚ ਡਿੱਗ ਪਿਆ ਸੀਗਾ। ਅਤੇ ਫਿਰ ਲਗਾਤਾਰ ਅੱਗੋਂ ਫਾਇਰਿੰਗ ਹੁੰਦੀ ਰਹੀ ਸਾਡੇ 'ਤੇ। ਸਾਈਡ ਤੋਂ ਪਿਸਟਲ ਵਾਲਿਆਂ ਨੂੰ ਪਹਿਲਾਂ ਅੱਗੋਂ ਹੋਈ ਫਾਇਰਿੰਗ, ਫਿਰ ਸਾਈਡ ਤੋਂ ਹੋਈ, ਫਿਰ ਸਾਈਡ ਤੋਂ ਪਿਸਟਲ ਨਾਲ ਹੋਈ ਹੈ।
ਯਾਨੀ ਕਿ ਜਦੋਂ ਸਿੱਧੂ ਡਰਾਈਵ ਕਰ ਰਿਹਾ ਸੀਗਾ Thar ਨੂੰ, ਸਿੱਧੂ ਨੇ ਦੇਖ ਲਿਆ ਸੱਜੇ ਪਾਸੇ ਜਦੋਂ ਕਰੋਲਾ ਗੱਡੀ ਚੋਂ ਕਿ ਏ ਕੇ ਸੰਤਾਲੀ ਤਾਣ ਲਈ ਆ ਹੁਣ ਮੇਰੇ ਵਾਲੇ ਪਾਸੇ, ਕਿ ਫਾਇਰ ਵੱਜਣਗੇ ਹੁਣ।
ਹਾਂ, ਸਿੱਧੂ ਨੂੰ ਪਤਾ ਲੱਗ ਗਿਆ ਸੀਗਾ ਹਾਂ ਵੀ ਏ ਕੇ ਫੋਰਟੀ ਸੈਵਨ ਉਹਨਾਂ ਨੇ ਕੱਢ ਲਈ।
ਹੂੰ ਹੂੰ
ਫਿਰ ਹੀ ਉਹਨੇ ਆਪਦਾ ਪਿਸਟਲ ਚੱਕ ਕੇ ਕੌਕ ਕਰਕੇ ਉਹਨਾਂ 'ਤੇ ਫਾਇਰ ਕੀਤਾ।
ਹੂੰ
ਸਿੱਧੂ ਨੇ ਪਹਿਲਾਂ ਫਾਇਰ ਕ ਕਰੇ ਨੇ, ਫਿਰ ਉਹਨਾਂ ਨੇ ਜਦੋਂ ਏ ਕੇ ਫੋਰਟੀ ਸੈਵਨ ਦਾ ਬਰਸਟ ਸਿੱਧੂ ਦੇ ਲੱਗ ਗਿਆ, ਸਿੱਧੂ ਫਿਰ ਉਹ ਡਿੱਗਿਆ। ਬਰਸਟ ਲੱਗਣ ਦੇ ਬਾਵਜੂਦ ਵੀ ਸਿੱਧੂ ਨੇ ਬਾਅਦ 'ਚ ਜਿੰਨੇ ਪਿਸਟਲ 'ਚ ਸੀਗੇ ਫਾਇਰ, ਤਾਂ ਉਹ ਫਾਇਰ ਕੱਢੇ ਨੇ ਆਪਦੇ।
ਹੂੰ
ਬਰਸਟ ਲੱਗਣ ਨਾਲ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਲੱਗਣ ਤੋਂ ਬਾਅਦ ਵੀ ਸਿੱਧੂ ਨੇ ਉਹਨਾਂ 'ਤੇ ਗੋਲੀਆਂ ਚਲਾਈਆਂ ਨੇ।
ਅੱਛਾ, ਸਿੱਧੂ ਨੇ ਚਲਾਈਆਂ ਉਹਨਾਂ ਤੇ ਗੋਲੀਆਂ।
ਉਹ ਹਾਂ, ਪਰ ਬਾਂਹ ਡੈਮੇਜ ਹੋ ਗਈ ਸੀਗੀ, ਲੱਤ 'ਤੇ ਪੱਟ 'ਤੇ ਲੱਗੀਆਂ ਸੀਗੀਆਂ, ਪੇਟ 'ਚ ਵੀ ਲੱਗ ਗਈ। ਫਿਰ ਵੀ ਜਿੰਨਾ ਚਿਰ ਉਹ ਬਿਲਕੁਲ ਡਿੱਗਿਆ ਨਹੀਂ, ਉਨਾ ਚਿਰ ਉਹਨੇ ਫਾਇਰ ਜਵਾਬੀ ਕਰੇ ਨਹੀਂ।
ਹੂੰ
ਉਹਨਾਂ ਦੇ ਲੱਗੇ ਨਹੀਂ ਲੱਗੇ ਕਿਸੇ ਦੇ, ਹੋਇਆ ਕੀ ਹੋਇਆ ਉਹ ਉਹਦੇ ਬਾਰੇ ਆਪਾਂ ਨੂੰ ਨਹੀਂ।
ਪਰ ਜਦੋਂ ਏ ਕੇ ਸੰਤਾਲੀ ਦਾ ਬਰਸਟ ਮਾਰਿਆ ਜਿਹੜੇ ਬੰਦੇ ਨੇ, ਔਰ ਉਹ ਪਹਿਲਾਂ ਉਹਦੇ ਵਿੱਚੋਂ ਨਿਕਲੀਆਂ ਗੋਲੀਆਂ ਤਾਕੀ ਵਿੱਚ ਦੀ ਹੋ ਕੇ ਸਿੱਧੂ ਦੇ ਵੱਜੀਆਂ।
ਹਾਂ, ਟਾ ਟਾਕੀ ਵਿੱਚ ਦੀ ਹੋ ਕੇ ਸਿੱਧੂ ਦੇ ਵੱਜ ਗਈ।
ਹਾਂ। ਕੌਣ ਚਲਾ ਰਿਹਾ ਸੀਗਾ ਏ ਕੇ ਸੰਤਾਲੀ?
ਅੱਛਾ, ਇੰਨੀ ਗੋਲੀ ਸਮਝ
ਕੌਣ, ਤੁਸੀਂ ਕੀ ਦੇਖ ਰਹੇ ਸੀਗੇ? ਮੈਂ ਚਾਹੁੰਦਾ ਕਿ ਜੇ ਤੁਸੀਂ ਦੱਸ ਪਾਓ ਮਤਲਬ।
ਫੋਰਟੀ ਸੈਵਨ ਮੰਨੂ ਸੀਗਾ, ਮੰਨੂ ਕੁੱਸਾ, ਉਸ ਕੋਲ ਫੋਰਟੀ ਸੈਵਨ ਸੀ।
ਹੂੰ
ਕਰੋਲਾ ਜਗਰੂਪ ਰੂਪਾ ਚਲਾ ਰਿਹਾ ਸੀ,
ਜਿਨ੍ਹਾਂ ਦੋਨਾਂ ਦੇ ਐਨਕਾਊਂਟਰ ਕਰ ਦਿੱਤੇ ਗਏ ਮਤਲਬ।
ਜਿਨ੍ਹਾਂ ਦੇ ਅੰਮ੍ਰਿਤਸਰ ਐਨਕਾਊਂਟਰ ਹੋ ਗਏ।
ਅੱਛਾ, ਉਹ ਚਲਾ ਚਲਾਉਂਦਾ ਸਾਹਮਣੇ ਜਦੋਂ ਸਿੱਧੂ ਦੀ ਗੱਡੀ ਰੁਕ ਗਈ, ਤੁਹਾਡੀ ਗੱਡੀ ਰੁਕ ਗਈ, ਫਿਰ
ਫਿਰ ਉਹ ਅੱਗੋਂ ਮੰਨੂ ਨੇ ਅੱਗੋਂ ਰੋਡ ਤੋਂ ਖੜ੍ਹ ਕੇ ਸੌ ਮੀਟਰ ਅੱਗੇ ਕਰੋਲਾ ਕਾਰ ਟੇਢੀ ਲਾਈ, ਫਿਰ ਉਹਨੇ ਕਰੋਲਾ ਕਾਰ 'ਚੋਂ ਉਤਰ ਕੇ ਸਾਡੇ ਵੱਲ ਆ ਰਿਹਾ ਸੀਗਾ ਅਤੇ ਨਾਲੇ ਫਾਇਰ ਕਰ ਰਿਹਾ ਸੀਗਾ। ਅਤੇ ਉਹ ਉਸ ਤੋਂ ਬਾਅਦ ਰੂਪਾ ਜਿਹੜੇ ਡਰਾਈਵਰ ਸਾਈਡ ਦੀ ਟਾਕੀ 'ਤੇ ਖੜ੍ਹ ਕੇ ਉੱਥੇ ਫਾਇਰ ਕਰ ਰਿਹਾ ਸੀ ਕਰੋਲਾ ਕਾਰ 'ਚੋਂ। ਅਤੇ ਪਹਿਲਾਂ ਉਹਨਾਂ ਨੇ ਫਾਇਰ ਕਰੇ, ਫਿਰ ਦੂਸਰੇ ਸੀਗੇ ਬਲੈਰੋ ਵਾਲਿਆਂ ਨੇ ਚਾਰ ਚੁਫੇਰੇ ਗੱਡੀ ਘੇਰ ਕੇ ਫਿਰ ਸਿੱਧੂ ਦੇ ਸਾਡੇ 'ਤੇ ਫਾਇਰ ਕਰੇ।
ਯਾਨੀ ਕਿ ਮੰਨੂ ਤਾਂ ਪੂਰਾ ਫਿਲਮੀ ਸਟਾਈਲ ਦੇ ਨਾਲ
ਤੁਹਾਡੀ।
ਹਾਂ
ਏ ਕੇ ਸੰਤਾਲੀ ਸੀਗੀ ਉਹਦੇ ਕੋਲ, ਔਰ ਫਾਇਰ ਕਰਦਾ ਕਰਦਾ ਹੀ ਤੁਹਾਡੇ ਵੱਲ ਆ ਰਿਹਾ ਸੀ, ਨਾਲ ਫਾਇਰ ਕਰ ਰਿਹਾ, ਨਾਲ ਤੁਰ ਰਿਹਾ ਸੀਗਾ।
ਹਾਂ ਆ ਰਿਹਾ ਸੀ, ਹਾਂ ਨਾਲ ਤੁਰ ਰਿਹਾ ਸੀਗਾ।
ਹੂੰ
ਫਿਰ ਪ- ਪਹਿਲਾਂ ਮੰਨੂ ਨੇ ਕਰੇ, ਮੰਨੂ ਨੇ ਫਾਇਰ ਬੰਦ ਕਰਨ ਤੋਂ ਬਾਅਦ ਫਿਰ ਜਿਹੜੀ ਦੂਸਰੀ ਸਾਈਡ ਬਲੈਰੋ ਦੂਸਰੀ ਖੜ੍ਹੀ ਸੀ ਪਿੱਛੇ ਸਾਈਡ 'ਤੇ ਖੜ੍ਹੀ ਸੀ ਵੀ ਸਾਡੀ ਗੱਡੀ ਇੱਥੇ ਹੈ, ਅਤੇ ਉਹਦੀ ਥੋੜ੍ਹਾ ਸਾਈਡ 'ਤੇ ਖੜ੍ਹੀ ਸੀਗੀ ਬਰਾਬਰ। ਰੂਪੇ ਦੀ ਗੱਡੀ ਮੰਨੂ ਗੁਰੂ ਕਰੋਲਾ ਕਾਰ ਉਹ ਸਾਡੇ ਅੱਗੇ ਖੜ੍ਹ ਗਈ ਸੀ ਜਾ ਕੇ।
ਹੂੰ
ਪਹਿਲਾਂ ਉਹਨਾਂ ਨੇ ਫਾਇਰ ਕਰੇ ਆ, ਫਿਰ ਉਹਨਾਂ ਨੇ ਫਾਇਰ ਬੰਦ ਕਰਕੇ ਫਿਰ ਇਹਨਾਂ ਨੇ ਬਲੈਰੋ ਵਾਲਿਆਂ ਨੇ ਸਾਡੇ 'ਤੇ ਫਾਇਰ ਕਰੇ।
ਹੂੰ ਯਾਨੀ ਉਹਨਾਂ ਨੇ ਇਹ ਨਹੀਂ ਕਿ ਤੁਹਾਡਾ Thar ਦਾ ਟਾਇਰ ਡੈਮੇਜ ਕਰਿਆ ਹੋਵੇ ਪਹਿਲਾਂ ਜਾਂ ਕੁਛ ਨਹੀਂ, ਉਹ ਤਾਂ ਸਿੱਧਾ ਆ ਕੇ ਸਿੱਧੂ ਤੇ ਗੋਲੀਆਂ ਚਲਾ।
ਨਹੀਂ, ਗੋਲੀਆਂ ਚਲਾਈਆਂ ਸੀ ਸਿੱਧਾ, ਕੋਈ ਕਿ ਕਿਤੇ ਲੱਗੀ ਕਿਤੇ ਨਹੀਂ ਲੱਗੀ, ਬਸ ਲਗਾਤਾਰ ਫਾਇਰ ਹੁੰਦੇ ਰਹੇ।
ਹੂੰ ਤੁਹਾਡੇ ਕਿੱਥੇ ਕਿੱਥੇ ਵੱਜੀਆਂ ਨੇ ਤੁਹਾਡੇ ਵੀ? ਕਿਉਂਕਿ ਉਦੋਂ ਇਹ ਗੱਲ ਬਹੁਤ ਚੱਲੀ, ਕਹਿੰਦੇ ਕਿ ਜੀ ਸਿੱਧੂ ਮੂਸੇਵਾਲੇ ਦਾ ਤਾਂ ਮਰਡਰ ਹੋ ਗਿਆ। ਬਹੁਤ ਸਾਰੇ ਲੋਕਾਂ ਨੇ ਗੱਲਾਂ ਕਹੀਆਂ, ਕਹਿੰਦੇ ਕਿ ਜੀ ਨਾਲ ਦੇ ਕਿਵੇਂ ਬਚ ਗਏ ਫਿਰ?
ਹਾਂਜੀ, ਸਾਡੇ ਨਾ ਮੇਰਾ ਲਗਭਗ ਦੋ ਸਾਲ ਟਰੀਟਮੈਂਟ ਚੱਲਿਆ ਡੀ ਐਮ ਸੀ। ਦੋ ਮਹੀਨੇ ਤਾਂ ਮੈਂ ਸਾਨੂੰ ਦੋਨਾਂ ਨੂੰ ਉੱਥੇ ਲਗਾਤਾਰ ਐਡਮਿਟ ਰੱਖਿਆ। ਮੇਰੇ ਬਾਂਹ 'ਚ ਫ੍ਰੈਕਚਰ ਸੀਗੇ, ਏ ਕੇ ਫੋਰਟੀ ਸੈਵਨ ਦਾ ਬਰਸਟ ਹੈ ਇਹ, ਇੱਕ ਇੱਥੇ ਏ ਕੇ ਫੋਰਟੀ ਸੈਵਨ ਦਾ ਛੂਹ ਕੇ ਲੰਘ ਗਈ ਸੀ, ਇੱਕ ਇੱਥੇ ਪਿਸਟਲ ਦਾ ਮੋਢੇ ਮੋਢੇ ਦੇ ਵਿੱਚ, ਅਤੇ ਇੱਕ ਏ ਕੇ ਫੋਰਟੀ ਸੈਵਨ ਦਾ ਇੱਥੇ ਲੱਕ 'ਚ।
ਹੂੰ ਹੂੰ ਆ ਪਿੱਛੇ ਤਾਂ ਹਾਂ ਹਾਂ। ਅੱਛਾ, ਇੱਕ ਏ ਕੇ ਸੰਤਾਲੀ ਦੀ ਗੋਲੀ ਤੁਹਾਡੇ ਢਿੱਡ 'ਚ ਹੈਗੀ ਆ?
ਹਾਂ, ਇੱਥੇ ਪੱਟ 'ਚ ਲੱਗੀ ਸੀ, ਉਹ ਸਿੱਧੀ ਜਾ ਕੇ ਪੇਟ 'ਚ ਆ ਕੇ ਰੁਕ ਗਈ।
ਉਹ ਬੋਨਟ 'ਚੋਂ ਹੋ ਕੇ ਲੰਘੀ ਆ ਕਿਵੇਂ?
ਨਹੀਂ, ਉਹ ਪਤਾ ਨਹੀਂ ਕਿੱਧਰੋਂ ਆਈ ਹੈ, ਬੋਨਟ 'ਚੋਂ ਕੇ ਆਈ ਹੈ ਸ਼ਾਇਦ, ਮੈਨੂੰ ਬੋਨਟ 'ਚੋਂ ਕੇ ਆਈ ਹੈ, ਕਿਉਂਕਿ ਸਪੀਡ ਸਲੋਅ ਹੋ ਗਈ ਸੀਗੀ, ਸਲੋਅ ਹੋ ਕੇ ਸਪੀਡ ਲੱਗੀ ਹੈ।
ਹੂੰ
ਨਹੀਂ ਤਾਂ ਜੇ ਸਿੱਧੀ ਲੱਗੀ ਹੁੰਦੀ ਫਿਰ ਤਾਂ ਅੱਗੋਂ ਦੀ ਲੰਘ ਜਾਣੀ ਸੀ, ਪਿੱਛੋਂ ਦੀ ਲੰਘ ਜਾਣੀ ਸੀ ਉਹਦੇ।
ਪਿੱਛੋਂ ਦੀ ਲੰਘ ਜਾਣੀ ਸੀ।
ਅੱਛਾ, ਇੱਕ ਗੋਲੀ ਜਿਹੜੀ ਤੁਹਾਡੇ ਪੱਟ 'ਚੋਂ ਹੋ ਕੇ ਤੁਹਾਡੇ ਢਿੱਡ ਦੇ ਵਿੱਚ ਏ ਕੇ ਸੰਤਾਲੀ ਦੀ ਹਜੇ ਵੀ ਹੈਗੀ ਹੈ, ਤਾਂ ਜਦੋਂ ਟਰੀਟਮੈਂਟ ਕਰਾਇਆ ਫਿਰ ਕੱਢੀ ਨਹੀਂ ਉਹ ਗੋਲੀ ਡਾਕਟਰ?
ਹਾਂ, ਹੈਗੀ ਹੈ। ਨਹੀਂ, ਉਹ ਮੇਨ ਕੋਈ ਆਪਣੇ ਬਲੱਡ ਦੀ ਮੇਨ ਨਾੜ ਹੁੰਦੀ ਹੈ, ਉਹਦੇ ਵਿੱਚ ਉਹ ਨਹੀਂ ਨਿਕਲਦੀ ਉੱਥੋਂ।
ਹੂੰ ਕੋਈ ਨੁਕਸਾਨ ਨਹੀਂ ਉਹਦਾ?
ਨਹੀਂ, ਉਦੋਂ ਡਾਕਟਰ ਨੇ ਕਿਹਾ ਵੀ ਕੋਈ ਇਹਦੀ ਕੋਈ ਦਿੱਕਤ ਨਹੀਂ।
ਮਤਲਬ ਉਹ ਏ ਕੇ ਸੰਤਾਲੀ ਦੀ ਗੋਲੀ ਜਿਹੜੀ ਉਹ ਤੁਹਾਡੇ ਅੰਦਰ ਤਾਂ ਉਮਰ ਰਹੂਗੀ।
ਹਾਂਜੀ, ਉਹ ਹਰ ਵਕਤ ਰਹਿਣੀ।
ਜਦੋਂ ਜਦੋਂ ਸਿੱਧੂ ਤੇ ਫਾਇਰ ਹੋ ਗਏ, ਸਭ ਕੁਝ ਹੋ ਗਿਆ, ਫਿਰ ਕਿੰਨੇ ਕੁ ਦੇਰ ਬਾਅਦ ਉਹ ਭੱਜ ਗਏ ਜਾਂ ਦੇਖ ਕੇ ਗਏ? ਇੱਕ ਚੀਜ਼ ਇਹ ਚੱਲੀ ਸੀਗੀ, ਬਹੁਤ ਚਰਚਾ ਇਸ ਚੀਜ਼ ਦੀ, ਕਹਿੰਦੇ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ, ਤੁਸੀਂ ਤਾਂ ਸਭ ਤੋਂ ਵੱਡੇ ਚਸ਼ਮਦੀਦ ਨਾਲ ਹੀ ਬੈਠੇ ਸੀ ਸਿੱਧੂ ਦੇ, ਕਹਿੰਦੇ ਕਿ ਬੋਨਟ ਤੇ ਚੜ੍ਹ ਕੇ ਫਾਇਰਿੰਗ ਕੀਤੀ ਗਈ ਸਿੱਧੂ ਦੇ ਉੱਪਰ।
ਨਹੀਂ, ਬੋਨਟ 'ਤੇ ਨਹੀਂ ਕੋਈ ਵੀ ਚੜ੍ਹਿਆ, ਪਰ ਹਾਂ ਜਿਹੜੇ ਪਿਸਟਲਾਂ ਵਾਲੇ ਬੰਦੇ ਸੀ ਜਾਂ ਸਾਰੇ ਸੀਗੇ ਉਹ ਉਹ ਬੰਦੇ ਉਹ ਗੱਡੀ ਦੇ ਨੇੜੇ ਜ਼ਰੂਰ ਆ ਗਏ ਸੀ ਬੋਨਟ ਦੇ, ਅਤੇ ਨੇੜੇ ਆ ਆ ਕੇ ਉਹਨਾਂ ਨੇ ਚੰਗੀ ਨੇੜੇ ਆ ਕੇ ਵੀ ਗੋਲੀਆਂ ਚਲਾਈਆਂ ਨੇ, ਤਾਂ ਉਹਨਾਂ ਨੇ ਕਨਫਰਮ ਵੀ ਕਰਿਆ ਵੀ ਸਿੱਧੂ, ਹਾਂ ਸਿੱਧੂ ਡਿੱਗ ਪਿਆ।
ਹੂੰ
ਅਤੇ ਫਿਰ ਉਹਨਾਂ ਨੇ ਆਪਸ 'ਚ ਗੱਲਾਂ ਵੀ ਆਪਸ 'ਚ ਕਰੀਆਂ ਨੇ,
ਉਹ ਟਾਰਗੇਟ ਜੋ ਉਹਨਾਂ ਦਾ ਸਿੱਧੂ ਸੀਗਾ।
ਹੂੰ
ਅਤੇ ਆਪਸ 'ਚ ਗੱਲਾਂ ਕਰਕੇ ਫਿਰ ਉਹ ਸ ਫਿਰ ਨਾਲ ਦੀ ਨਾਲ ਉੱਥੋਂ ਭੱਜ ਰਹੇ ਸੀਗੇ, ਅਤੇ ਇੰਨੇ 'ਚ ਹੀ ਆ ਕੇ ਫਾਦਰ ਸਾਹਿਬ ਨੇ ਫਾਦਰ ਸਾਹਿਬ ਆ ਗਏ ਸੀ, ਉਹਨਾਂ ਨੇ ਸਾਨੂੰ ਨਾਲ ਗਨਮੈਨ ਸੀਗੇ, ਨਾਲ ਕੁਛ ਹੋਰ ਲੋਕ ਆ ਗਏ, ਅਤੇ ਨਾਲ ਦੀ ਨਾਲ ਸਾਨੂੰ ਪਹਿਲਾਂ ਸਿੱਧੂ ਵਾਲੀ ਟਾਕੀ ਜੋ ਸਿੱਧੂ ਨੂੰ ਕੱਢ ਲਿਆ, ਫਿਰ ਸਾਡੇ ਵਾਲੀ ਟਾਕੀਆਂ ਪੱਟੀਆਂ, ਕਿਉਂਕਿ ਸੈਂਟਰ ਲੋਕ ਸੀ, ਗੱਡੀ ਲੋਕ ਹੋ ਗਈ, ਟਾਕੀਆਂ ਪੱਟੀਆਂ, ਫਿਰ ਸਾਨੂੰ ਕੱਢਿਆ ਬਾਹਰ।
ਸਿੱਧੂ ਤੇ ਜਦੋਂ ਫਾਇਰਿੰਗ ਹੋ ਗਈ, ਗੋਲੀਆਂ ਵੱਜ ਗਈਆਂ, ਸਿੱਧੂ Thar ਦੇ ਅੰਦਰ ਹੀ ਡੈੱਡ ਹੋ ਗਿਆ ਸੀਗਾ?
ਹਾਂ, ਲਗ ਮੇਰੇ ਹਿਸਾਬ ਨਾਲ ਲਗਭਗ ਵੀ ਉਸ ਟਾਈਮ ਡੈਡ ਹੋ ਗਿਆ ਸੀ, ਕਿਉਂਕਿ ਮੇਰੀ ਗੋਦੀ 'ਚ ਸੀਗਾ ਉਹ।
ਕਿਉਂਕਿ ਉਹਦੇ ਸਿਰ ਤੇ ਲੱਗ ਗਏ ਸੀ।
ਮੈਨੂੰ ਮਹਿਸੂਸ ਹੋ ਸੀਗਾ ਵੀ ਇਹ ਵੀ ਸਿੱਧੂ ਨਹੀਂ ਰਿਹਾ।
ਥੋ ਜਦੋਂ ਗੋਲੀਆਂ ਵੱਜੀਆਂ ਸਿੱਧੂ ਤੁਹਾਡੀ ਗੋਦੀ ਵਾਲੇ ਪਾਸੇ ਆ ਕੇ ਡਿੱਗਿਆ, ਕਿਉਂਕਿ ਇੱਕ ਵੀਡੀਓ ਆਇਆ ਸੀ ਸਿੱਧੂ ਦਾ ਜੂੜਾ ਖੁੱਲਿਆ ਹੋਇਆ ਸੀ, ਨੱਕ ਦੇ ਵਿੱਚੋਂ ਕੁਛ ਬਾਹਰ ਆਇਆ ਹੋਇਆ ਸੀ।
ਹਾਂ ਹਾਂ ਮੇਰੇ ਬਿਲਕੁਲ ਡਿੱਗ ਪਏ। ਹਾਂ, ਉਹ ਉਹ ਸਿੱਧੂ ਪਹਿਲਾਂ ਮੇਰੀ ਗੋਦੀ 'ਚ ਸੀਗਾ, ਜਦੋਂ ਉਹ ਟਾਕੀ ਖੋਲ੍ਹ ਕੇ ਅਤੇ ਉਹਨਾਂ ਨੇ ਵੀ ਜਿਹੜੇ ਦੋ ਸੀਗੇ ਉਹਨਾਂ ਨੇ ਜਦੋਂ ਚੱਕਿਆ ਸਿੱਧੂ ਨੂੰ, ਫਿਰ ਉਹਦੇ ਨੱਕ 'ਚੋਂ ਸੀਗਾ। ਅਸੀਂ ਜਦੋਂ ਗਏ ਤਾਂ ਮਾਤਾ ਨੇ ਬਨਾਨਾ ਸ਼ੇਕ ਪਿਆਇਆ ਸਾਨੂੰ, ਉਹ ਬਨਾਨਾ ਸ਼ੇਕ ਹੀ ਸਾਡੇ ਦਸ ਕੁ ਮਿੰਟ ਸੀਗੇ, ਲੀਵਰ 'ਚ ਗੋਲੀ ਲੱਗੀ, ਬਨਾਨਾ ਸ਼ੇਕ ਵਾਪਸ ਨੱਕ ਰਾਹੀਂ ਵਾਪਸ ਆ ਗਿਆ।
ਜਿਹੜਾ ਕਹਿ ਰਹੇ ਸੀ ਨਾ ਵੀ ਉੱਥੋਂ ਨੱਕ 'ਚ ਕੁਛ ਸੀਗਾ, ਬਨਾਨਾ ਸ਼ੇਕ ਹੀ ਆਇਆ ਸੀ ਬਾਹਰੋਂ, ਕਿਉਂਕਿ ਲੀਵਰ 'ਚ ਲੱਗੀ ਗੋਲੀ, ਲੀਵਰ ਪਾੜ ਗਿਆ, ਤੁਹਾਨੂੰ ਬਾਕੀ ਪਤਾ ਹੀ ਹੈ।
ਲੀਵਰ ਚ
ਜਦੋਂ ਫਿਰ ਤੁਸੀਂ ਆਪਣੇ ਆਪ ਨੂੰ ਸੰਭਾਲਿਆ ਹੋਊਗਾ ਕਿ ਤੁਸੀਂ ਜਿੰਦਾ ਹੋ, ਕਿਉਂਕਿ ਇੱਕ ਵਾਰ ਤਾਂ ਤੁਹਾਨੂੰ ਵੀ ਸ਼ਾਇਦ ਲੱਗਿਆ ਕਿ ਬਈ ਗਏ, ਅੱਜ ਤਾਂ ਅਸੀਂ ਵੀ ਮਾਰੇ ਗਏ।
ਨਹੀਂ, ਦੇਖੋ ਜੀ, ਇੰਨੀਆਂ ਗੋਲੀਆਂ ਚੱਲ ਰਹੀਆਂ, ਉਹ ਤਾਂ ਬਸ ਐਂ ਸੀਗਾ ਵੀ ਵੀ ਬਸ ਖਤਮ ਹੈ, ਹੈ ਨਾ, ਵੀ ਵੀ ਦੇਖੋ ਫਾਇਰ ਹੋ ਰਿਹਾ ਉਹਦੇ ਉੱਪਰ, ਕੋਈ ਬਾਂਹ 'ਤੇ ਲੱਗ ਗਿਆ, ਕੋਈ ਲੱਤ 'ਚ ਲੱਗ ਗਿਆ, ਪਤਾ ਹੀ ਸੀਗਾ ਵੀ ਵੀ ਹੁਣ ਤਾਂ ਖਤਮ ਹੀ ਹੈ।
ਹੂੰ
ਅਤੇ ਬਾਕੀ ਉਹ ਬਾਅਦ 'ਚ ਹਸਪਤਾਲ 'ਚ ਜਾ ਕੇ ਉਹ ਸੀਗਾ ਵੀ ਡੀ ਐਮ ਸੀ ਜਾ ਕੇ ਸਾਨੂੰ ਬਸ ਜਲਦੀ ਲੈ ਗਏ ਤਾਂ ਬਚਾ ਲਿਆ ਗਿਆ। ਬਾਕੀ ਜਦੋਂ ਡੀ ਐਮ ਸੀ ਲੈ ਕੇ ਗਏ ਤਾਂ ਕਮ ਸੇ ਕਮ ਚਾਰ ਪੰਜ ਗ੍ਰਾਮ ਖੂਨ ਸੀਗਾ ਸਾਡੇ ਮੇਰੇ 'ਚ, ਕਿਉਂ ਜੇ ਇੱਕ ਘੰਟਾ
ਹੂੰ
ਚਾਰ ਪੰਜ ਗ੍ਰਾਮ ਖੂਨ, ਬਾਕੀ ਸਾਰਾ ਨਿਕਲ ਗਿਆ ਸੀ।
ਹੋਰ ਲੇਟ ਹੋ ਜਾਂਦੇ ਤਾਂ ਵੀ ਖੂਨ ਦੀ ਘਾਟ ਕਰਕੇ ਮਰ ਸਕਦਾ ਸੀਗਾ।
ਪੇਟ 'ਚ ਗੋਲੀ ਲੱਗੀ
ਜਦੋਂ ਸਿੱਧੂ ਦੇ ਗੋਲੀਆਂ ਮਾਰਤੀਆਂ ਉਹਨਾਂ ਨੇ, ਸਿੱਧੂ ਤੁਹਾਡੇ ਬੁੱਕਲ 'ਚ ਡਿੱਗ ਪਿਆ, ਜੂੜਾ ਖੁੱਲ੍ਹ ਲਿਆ ਹੋਇਆ ਸੀ ਵਿਚਾਰੇ ਦਾ ਉਹਦਾ, ਔਰ ਤੁਸੀਂ ਕੁਛ ਕੋਸ਼ਿਸ਼ ਕੀਤੀ ਵੀ ਪਤਾ ਕਿ ਸਿੱਧੂ ਜਾ ਹੈਗਾ ਹੈ ਕਿ ਨਹੀਂ ਹੈਗਾ, ਕੁਛ ਬੁਲਾਉਣ ਦੀ ਕੋਸ਼ਿਸ਼?
ਨਹੀਂ, ਜਦੋਂ ਗੋਲੀ ਨਹੀਂ ਬੁਲਾਉਣ ਦੀ ਸਾਰਾ ਇੱਕ ਡੇਢ ਮਿੰਟ ਦਾ ਵਕਤ ਮਿਲਿਆ ਉਸ ਟਾਈਮ ਵੀ ਮੈਂ ਸਿੱਧੂ ਨੂੰ ਬਥੇਰਾ ਚੱਕਿਆ ਵੀ ਆਪਦੇ ਹੱਥ ਨਾਲ, ਕਿਉਂਕਿ ਇੱਕ ਬਾਂਹ ਡੈਮੇਜ ਹੋ ਗਈ, ਕੰਮ ਕਰ ਰਹੀ ਸੀ, ਉਹਨੂੰ ਹਿਲਾਇਆ ਵੀ ਬਹੁਤ ਵੀ ਸਿੱਧੂ ਉੱਠ ਵੀ ਇਹ, ਪਰ ਉਹਨੇ ਕੋਈ ਵੀ ਜ਼ਰੂਰ ਦੋ ਤਿੰਨ ਵਾਰ ਲੰਮੇ ਲੰਮੇ ਸਾਹ ਜ਼ਰੂਰ ਭਰੇ ਆ ਉਹਨੇ ਮੇਰੀ ਗੋਦੀ 'ਚ ਪਏ, ਪਰ ਉਹਦੇ ਬਾਅਦ 'ਚ ਇੱਕਦਮ ਉਹ ਸ਼ਾਂਤ ਹੋ ਗਏ।
ਹੂੰ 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 ਜੋ ਦੱਸ ਰਹੇ ਤੁਹਾਡਾ ਗੋਡਾ ਘੁੱਟ ਕੇ ਫੜਿਆ ਹੋਇਆ ਸੀ ਨਾ?
ਹਾਂ ਹਾਂ, ਜਿਹੜਾ ਆਪਦੇ ਹੱਥ ਨਾਲ ਮੇਰਾ ਆਹ ਗੋਡਾ ਜ਼ਰੂਰ ਉਹਨੇ ਬਹੁਤ ਵੀ ਬੰਦੇ ਨੂੰ ਮਹਿਸੂਸ ਹੁੰਦਾ ਵੀ ਕੋਈ ਚੀਜ਼ ਦੱਬ ਰਹੀ ਹੈ, ਪੂਰੇ ਹੱਥ ਨਾਲ ਪੂਰੇ ਦੱਬਿਆ ਉਹਨੇ, ਪੂਰਾ ਘੁੱਟਿਆ ਸੀ।
ਹੂੰ ਗੋਡਾ ਘੁੱਟਿਆ ਹੋਇਆ ਸੀ ਤੁਹਾਡਾ।
ਫਿਰ ਹੌਲੀ ਹੌਲੀ ਉਹਦਾ ਹੱਥ ਬਿਲਕੁਲ ਢਿੱਲਾ ਹੋ ਗਿਆ।
ਤਕਲੀਫ ਹੁੰਦਾ ਹੀ ਹੁੰਦਾ।
ਬਸ ਉਦੋਂ ਮੈਨੂੰ ਲਗਭਗ ਵੀ ਹੋ ਹੀ ਗਿਆ ਸੀਗਾ ਵੀ ਇਹ ਵੀ ਖਤਮ ਹੋ ਗਿਆ।
ਤੁਹਾਨੂੰ ਸਿੱਧੂ ਤਾਂ ਖਤਮ ਹੋ ਗਿਆ ਵਿਚਾਰਾ, ਹਨਾ? ਉਸ ਤੋਂ ਬਾਅਦ ਫਿਰ ਤੁਹਾਨੂੰ ਹਸਪੀਟਲ ਲੈ ਗਏ, ਉਦੋਂ ਵੀ ਆਸ ਤਾਂ ਬੰਦੇ ਬੰਦੇ ਨੂੰ ਹੁੰਦੀ ਹੈ ਕਿ ਸ਼ਾਇਦ ਸਿੱਧੂ, ਜਿਵੇਂ ਅਸੀਂ ਬਚ ਗਏ, ਸ਼ਾਇਦ ਸਿੱਧੂ ਦਾ ਵੀ ਸੁਨੇਹਾ ਆ ਜਾਏ ਕਿ ਸਿੱਧੂ ਵੀ ਬਚ ਗਿਆ।
ਹਾਂ, ਇੱਕ ਜਦੋਂ ਸਾਨੂੰ ਹਸਪਤਾਲ 'ਚ ਲੈ ਕੇ, ਸਿੱਧੂ ਮੇਰੇ ਨਾਲ ਹੀ ਇੱਧਰ ਇੱਧਰਲੀ ਸਾਈਡ ਪਾਇਆ ਹੋਇਆ ਸੀਗਾ ਸਟ੍ਰੈਚਰ 'ਤੇ, ਮੈਂ ਇੱਧਰ ਪਾਇਆ ਸੀ, ਗੁਰਵਿੰਦਰ ਦੂਸਰੀ ਸਾਈਡ ਪਾਇਆ ਹੋਇਆ ਸੀਗਾ।
ਸਟ੍ਰੈਚਰ 'ਤੇ। ਹੂੰ
ਫਿਰ ਪਿਆ ਵੀ ਜਿੰਨੇ ਕੁ ਮੈਨੂੰ ਬਾਅਦ 'ਚ ਸੀਗਾ ਵੀ ਉਹਦਾ ਸਿੱਧੂ ਕੰਨੀ ਦੇਖ ਰਿਹਾ ਸੀ ਵੀ ਯਾਰ ਡਾਕਟਰ ਆ ਰਹੇ ਨੇ, ਵੀ ਉਹਦੇ ਕੋਲੇ ਖੜ੍ਹੇ ਨੇ, ਕੀ ਆ ਉਹ ਕਹਿ ਦੇਣ ਵੀ ਹਾਂ ਇਹ ਤਾਂ ਠੀਕ ਹੈ, ਜਿਵੇਂ ਅਸੀਂ ਦੇਖ ਰਹੇ ਹਾਂ ਕਿ ਉਹ ਵੀ ਪਿਆ ਦੇਖ ਰਿਹਾ ਉਹ ਕੁਛ,
ਹੂੰ
ਓਏ ਹੋਏ,
ਪਰ ਨਹੀਂ ਉਸ ਟਾਈਮ 'ਤੇ।
ਉਦੋਂ ਫਿਰ ਸਿੱਧੂ ਦੇ ਬਾਪੂ ਕੋਲ ਹੀ ਖੜੇ ਸੀ ਸ਼ਾਇਦ ਉਸ ਵੇਲੇ ਤਾਂ।
ਹਾਂ, ਉਦੋਂ ਹਾਂ ਕੋ ਸਿੱਧੂ ਦੇ ਬਾਪੂ ਹੀ ਲੈ ਕੇ ਆਏ ਨਾ ਸਾਨੂੰ, ਉਹਨਾਂ ਨੇ ਜਾ ਕੇ ਚੱਕਿਆ,
ਹੂੰ ਹੂੰ
ਉਹ ਕੋਲ ਹੀ ਸੀਗੇ ਉਸ ਟਾਈਮ।
ਉਸ ਤੋਂ ਬਾਅਦ ਤੁਹਾਨੂੰ ਡੀ ਐਮ ਸੀ ਲੈ ਗਏ, ਪਰ ਉੱਥੇ ਜਦੋਂ ਤੁਹਾਨੂੰ ਸੁਰਤ ਦੇ ਵਿੱਚ ਸੀ ਕਿ ਤੁਸੀਂ ਵੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਹਸਪੀਟਲ ਦੇ ਅੰਦਰ ਵੀ, ਕਿਉਂਕਿ ਇੱਕ ਤੁਸੀਂ ਕਹਿੰਦੇ ਆਸ ਹੈਗੀ ਸੀਗੀ ਕਿ ਸ਼ਾਇਦ ਡਾਕਟਰ ਕਹਿ ਦੇਣ ਸਾਡੇ ਵਾਂਗੂ ਵੀ ਸਿੱਧੂ ਜਿਉਂਦਾ ਆ ਜੀ।
ਹਾਂ ਹਾਂ ਹਾਂ, ਇੱਕ ਆਸ ਤਾਂ ਸੀਗੀ ਨਾ ਵੀ ਵੀ ਕੀ ਹੈ, ਵੀ ਆਪਾਂ ਨੂੰ ਕੋਈ ਵਹਿਮ ਹੋ ਹੋਵੇ ਵੀ ਯਾਰ ਵੀ ਸੱਚੀ ਵੀ ਨਹੀਂ ਰਿਹਾ ਸਿੱਧੂ, ਕੀ ਹੈ ਵੀ ਡਾਕਟਰ ਕਹਿ ਦੇਣ ਵੀ ਹਾਂ ਬਚਾ ਸਕਦੇ ਸੀ ਡਾਕਟਰ ਤੋਂ, ਕੀ ਉਮੀਦ ਸੀਗੀ ਵੀ ਡਾਕਟਰ ਬਚਾ ਲੈਣੇ ਨੂੰ।
ਹੂੰ ਜਦੋਂ ਤੁਸੀਂ ਡੀ ਐਮ ਸੀ ਤੁਹਾਨੂੰ ਲੈ ਗਏ, ਉੱਥੇ ਵੀ ਤੁਸੀਂ ਇਸ ਆਸ ਦੇ ਵਿੱਚ ਰਹੇ ਕਿ ਸ਼ਾਇਦ ਸਿੱਧੂ ਦਾ ਸੁਨੇਹਾ ਆ ਜੇ?
ਹਾਂ, ਜਿਹਨੇ ਜਿੰਨਾ ਟਾਈਮ ਡੀ ਐਮ ਸੀ ਜਾ ਕੇ ਕੁਛ ਬੇਹੋਸ਼ ਵੀ ਹੋਏ ਅਤੇ ਜਦੋਂ ਬਾਅਦ 'ਚ ਹੋਸ਼ ਵੀ ਆਈ ਉਦੋਂ ਵੀ ਉਦੋਂ ਤੱਕ ਇੱਕ ਆਸ ਬੱਝੀ ਰਹੀ ਵੀ ਕੀ ਹੈ ਜਿਹੜੇ ਦੋਸਤ ਸੀਗੇ ਲੈ ਕੇ ਗਏ ਨੇ ਸਾਨੂੰ, ਜੋ ਵੀ ਲੈ ਕੇ ਗਏ ਨੇ ਰਿਸ਼ਤੇਦਾਰ ਸੀਗੇ, ਵੀ ਉਹ ਕਹਿ ਦੇਣ ਵੀ ਹਾਂ ਸਿੱਧੂ ਠੀਕ ਹੈ।
ਹੂੰ ਹੂੰ
ਫਿਰ ਵੀ ਇੱਕ ਮਨ ਨੂੰ ਦਿਲਾਸਾ ਜਿਹਾ ਸੀਗਾ ਵੀ ਕੀ ਹੈ ਸਿੱਧੂ ਬਸ ਠੀਕ ਹੋਵੇ। ਪਰ ਹੌਲੀ ਹੌਲੀ ਪਤਾ ਲੱਗਦਾ ਗਿਆ ਵੀ ਯਾਰ ਨਹੀਂ, ਵੀ ਉਹ ਨਹੀਂ ਰਿਹਾ।
ਆਖਰ ਤੁਹਾਨੂੰ ਕਦੋਂ ਇਹ ਫੀਲ ਰਿਅਲਾਈਜ਼ ਹੋ ਗਿਆ ਕਿ ਸਿੱਧੂ ਤਾਂ ਸੱਚੀ ਹੀ ਖਤਮ ਹੋ ਗਿਆ?
ਨਹੀਂ ਦੇਖੋ ਦੇਖੋ ਆ ਆਸ ਤਾਂ ਅਸਲ ਦੇਖੋ ਦਿਲ ਤਾਂ ਹਜੇ ਵੀ ਨਹੀਂ ਮੰਨ, ਹਾਲੇ ਤਿੰਨ ਸਾਲ ਹੋ ਗਏ ਹੁਣ, ਆਪਦਾ ਦਿਲ ਤਾਂ ਹਾਲੇ ਵੀ ਨਹੀਂ ਕਰਦਾ ਵੀ ਯਾਰ ਸਿੱਧੂ ਸਾਡੇ 'ਚ ਹੈ ਨਹੀਂ।
ਅਖੀਰਲੀ ਆਸ ਕਦੋਂ ਤੁਹਾਡੀ ਖਤਮ? ਹਸਪੀਟਲ ਡੀ ਐਮ ਸੀ ਸੀ ਤੁਸੀਂ ਉਦੋਂ?
ਉਹ ਵੀ ਐਂ ਲੱਗਦਾ ਵੀ ਯਾਰ ਉਹ ਫੋਨ ਕਰੂਗਾ ਜੇ ਉਹ ਹਜੇ ਵੀ ਲੱਗਦਾ ਵੀ ਸਾਡੇ 'ਚ ਹੈਗਾ ਉਹ, ਪਰ ਆਪਦੇ ਆਪ ਨੂੰ ਇੱਕ ਦਿਲਾਸਾ ਦੇਣਾ ਇਹ ਤਾਂ ਵੀ ਉਹ ਸਿੱਧੂ ਹੈਗਾ।
ਹੂੰ।
ਬਸ ਹੁਣ ਤਾਂ ਯਾਦਾਂ ਹੀ ਨੇ ਸਾਡੇ ਨਾਲ।
ਜਦੋਂ ਘਰੋਂ ਨਿਕਲੇ ਪਿੰਕੇ ਬਾਈ, ਤੁਸੀਂ ਸਿੱਧੂ ਦੀ ਹਵੇਲੀ ਚੋਂ ਨਿਕਲੇ ਹੋ, ਸਿੱਧੂ ਦੇ ਨਾਲ Thar 'ਚ ਬਹਿ ਕੇ, ਸਿੱਧੂ ਡਰਾਈਵ ਕਰ ਰਿਹਾ ਸੀ, ਤੁਸੀਂ ਨਾਲ ਬੈਠੇ ਹੋ, ਗੁਰਵਿੰਦਰ ਪਿੱਛੇ, ਕਿੰਨੇ ਕੁ ਮਿੰਟਾਂ ਦੇ ਵਕਫੇ ਤੇ ਇਹ ਘਟਨਾ ਵਾਪਰ ਗਈ?
ਦਸ ਕੁ ਮਿੰਟ ਦਾ ਟਾਈਮ ਹੋਣਾ ਵੀਰੇ।
ਦਸ ਮਿੰਟਾਂ ਬਾਅਦ ਹੀ ਹੋ ਗਿਆ।
ਹਾਂ, ਦਸ ਕੁ ਮਿੰਟ ਦਾ ਸਾਨੂੰ ਰਸਤੇ 'ਚ ਲੱਗੇ ਹੋਣੇ, ਦਸ ਕੁ ਮਿੰਟ ਦਾ ਸਮਾਂ ਹੋਣਾ ਬਸ।
ਅੱਛਾ, ਉਹ ਗੱਡੀਆਂ ਪਹਿਲਾਂ ਵੀ ਕਦੇ ਦਿਖੀਆਂ ਸੀਗੀਆਂ, ਘਰ ਦੇ ਨੇੜੇ ਤੇੜੇ ਸੀਗੀਆਂ, ਕਰੋਲਾ ਤੇ ਬਲੈਰੋ?
ਨਹੀਂ, ਬਾਅਦ 'ਚ ਜਿਹੜੀ ਪੁਲਿਸ ਦੀ ਤਫਤੀਸ਼ 'ਚ ਦੱਸਿਆ ਉਹਨਾਂ ਨੇ ਵੀ ਇਹ ਹਫ਼ਤੇ ਦੀਆਂ ਨੇੜੇ ਤੇੜੇ ਫਿਰਦੀਆਂ ਸੀਗੀਆਂ, ਪਰ ਸਾਨੂੰ ਇਹਦਾ ਉਹਦੇ ਬਾਰੇ ਨਹੀਂ ਪਤਾ ਸੀਗਾ ਵੀ ਵੀ ਇਹ ਨੇੜੇ ਤੇੜੇ ਨੇ ਸਾਡੇ,
ਹੂੰ ਹੂੰ
ਕਿਉਂਕਿ ਆਮ ਜਦੋਂ ਵੀ ਸਿੱਧੂ ਬਾਹਰ ਜਾਂਦਾ ਸੀਗਾ ਕੁਛ ਕੋਈ ਨਾ ਕੋਈ ਫੈਨ ਦੀਆਂ ਗੱਡੀਆਂ ਪਿੱਛੇ ਲੱਗ ਹੀ ਜਾਂਦੀਆਂ ਸੀਗੀਆਂ।
ਤਾਂ ਹੋ ਗਿਆ ਸੀ, ਉਹ ਰੈਕੀ ਤੇ ਸੀਗੇ।
ਜਦੋਂ ਤੁਸੀਂ ਬਾਹਰ ਨਿਕਲੇ ਸੀਗੇ, ਹਵੇਲੀ ਚੋਂ ਬਾਹਰ ਨਿਕਲ ਰਹੇ ਸੀ, ਉਦੋਂ ਉੱਥੋਂ ਹੀ ਉਹਨੇ ਰੈਕੀ ਕਰਨ ਵਾਲੇ ਨੇ, ਸ਼ਾਇਦ ਕੇਕੜਾ ਸੀ ਉਹਦਾ ਨਾਂ, ਉਹਨੇ ਚੱਕ ਕੇ ਉੱਥੋਂ ਵੀਡੀਓ ਫੋਟੋ ਭੇਜੀ ਵੀ ਸਿੱਧੂ ਇਕੱਲਾ ਹੀ ਆ, ਗਨਮੈਨ ਹੈ ਨਹੀਂ ਗੇ ਤੁਹਾਡੇ ਨਾਲ।
ਹਾਂ, ਕੇਕੜਾ ਸੀ। ਹਾਂ, ਉਹਨੇ ਸਾਰੀ ਵੀ ਸਾਰੀ ਰੈਕੀ ਕਰਕੇ ਉਹਨੇ ਦੱਸਿਆ ਵੀ ਗਨਮੈਨ ਬਿਨਾਂ ਗਨਮੈਨ ਤੋਂ ਗਿਆ, ਵੀ ਵੈਪਨ ਇਹਦੇ ਕੋਲ ਸਿੱਧੂ ਕੋਲੇ ਵੀ ਪਤਾ ਸੀਗਾ ਵੀ ਇਹ ਵੱਡਾ ਕੋਈ ਵੈਪਨ ਨਹੀਂ ਹੈਗਾ। ਤਾਂ ਬਾਕੀ ਉਹ ਬਈ ਆਪਣੀ ਤਿਆਰੀ 'ਚ ਖੜ੍ਹੇ ਸੀਗੇ, ਇਹ ਵੇਸਲਾ ਗਿਆ ਸੀਗਾ, ਪਰ ਜੇ ਇਹ ਤਿਆਰੀ 'ਚ ਜਾਂਦਾ ਫਿਰ ਉਹਨਾਂ 'ਚੋਂ ਕੋਈ ਵੀ ਸੁੱਕਾ ਵਾਪਸ ਨਹੀਂ ਜਾਣਾ ਸੀਗਾ, ਜੇ ਇਹ ਆਪਦੀ ਤਿਆਰੀ 'ਚ
ਹੂੰ
ਹੂੰ ਜੇ Sidhu Moosewala ਵਾਕਈ ਤਿਆਰੀ ਜਾਂਦਾ, ਫਿਰ ਉਹਨਾਂ 'ਚ ਵਾਕਈ ਕੋਈ ਨਹੀਂ ਸੁੱਕਾ ਜਾਂਦਾ।
ਜਾਣਾ ਸੀ ਜੇ ਜਾਂਦਾ ਜੀ। ਅਤੇ ਇਹ ਤਾਂ ਅਸੀਂ ਤਾਂ ਵੈਸੇ ਹੀ ਨੋਰਮਲ ਇੱਕ ਘਰੋਂ ਜੇ ਉਹਨੂੰ ਸੀਗਾ ਵੀ ਆਪਣਾ ਏਰੀਆ ਆਹ ਪੰਜ ਦਸ ਕਿਲੋਮੀਟਰ ਵਾਲਾ, ਇਹ 'ਚ ਆਪਾਂ ਨੂੰ ਕੀ ਕਿਹੜੀ ਦਿੱਕਤ ਹੈ ਕੋਈ, ਪਰ ਇਹਨੂੰ ਉਹਨੂੰ ਇਹ ਸਾਨੂੰ ਇਹ ਅਹਿਸਾਸ ਨਹੀਂ ਹੋਇਆ ਵੀ ਸਾਡੇ 'ਤੇ ਜਮਾਂ ਘਰ 'ਤੇ ਹੀ ਆਏ ਬੈਠੇ ਨੇ।
ਬੁਲਟ ਪ੍ਰੂਫ ਗੱਡੀ ਕਿਉਂ ਨਹੀਂ ਲੈ ਕੇ ਗਏ ਤੁਸੀਂ ਉਦੋਂ ਜਦੋਂ ਸਿੱਧੂ ਦੇ ਨਾਲ ਗਏ?
ਬੁਲਟ ਪ੍ਰੂਫ ਬਈ ਜਿਵੇਂ ਲੋਕਲ ਪਿੰਡ 'ਚ ਸੀਗਾ ਜਾਣਾ ਹੁੰਦਾ ਤਾਂ ਬੁਲਟ ਪ੍ਰੂਫ ਨਹੀਂ ਲੈ ਕੇ ਜਾਂਦਾ। ਇੱਕ ਬੁਲਟ ਪ੍ਰੂਫ ਦਾ ਇੱਕ ਕਾਰਨ ਵੀ ਸੀਗਾ ਉਹਨੇ ਹਰ ਇੱਕ ਬ- ਪਿੰਡ ਦੇ ਬੰਦੇ ਨੂੰ, ਕੋਈ ਆਂਢੀ ਗੁਆਂਢ ਦੇ ਪਿੰਡ ਦੇ ਬੰਦੇ ਨੂੰ ਉਹਨੇ ਗੱਡੀ ਰੋਕ ਕੇ ਹੱਥ ਮਿਲਾ ਕੇ ਮਿਲਣਾ ਹੁੰਦਾ ਸੀ। ਵੀ ਉਹ ਹਰੇਕ ਬੰਦੇ ਕੋਲੇ ਰੋਕਣੀ ਉਹਨੇ ਗੱਡੀ, ਹੱਥ ਮਿਲਾਉਣੀ, ਗੱਲਾਂ ਕਰਨੀਆਂ। ਜਿਹੜੀ ਬੁਲਟ ਪ੍ਰੂਫ ਗੱਡੀ ਦਾ ਸ਼ੀਸ਼ਾ ਸ਼ੂਸ਼ਾ ਨਹੀਂ ਡਾਊਨ ਹੁੰਦਾ, ਇਹਦਾ ਸ਼ੀਸ਼ਾ ਡਾਊਨ ਕਰਕੇ ਉਹਦੇ ਕੋਲ ਦਸ ਦਸ ਪੰਦਰਾਂ ਪੰਦਰਾਂ ਮਿੰਟ ਜਿੱਥੇ ਦਸ ਵੀਹ ਮੁੰਡੇ ਖੜ੍ਹੇ ਆ, ਬਜ਼ੁਰਗ ਖੜ੍ਹੇ ਆ, ਉਹਨਾਂ ਕੋਲ ਖੜ੍ਹੇ ਰਹਿਣਾ, ਗੱਲਾਂ ਮਾਰੀ ਜਾਣੀਆਂ। ਕੁਛ ਇਹ ਚੀਜ਼ ਵੀ ਸੀਗੀ ਵੀ ਯਾਰ ਵੀ ਆਹ ਲੋਕਲ ਹੀ ਜਾਣਾ, ਇੱਥੇ ਪਿੰਡ ਕੋਲੇ ਜਾਣਾ ਤਾਂ Thar ਲੈ ਜਾਂਦੇ।
ਪਰ ਜੇ ਉਦੋਂ ਬੁਲਟ ਪ੍ਰੂਫ ਗੱਡੀ 'ਚ ਤੁਸੀਂ ਹੁੰਦੇ ਤਾਂ ਸ਼ਾਇਦ ਸਿੱਧੂ ਅੱਜ ਜਿਉਂਦਾ ਹੁੰਦਾ, ਆਪਾਂ Interview ਨਾ ਕਰ ਰਹੇ ਹੁੰਦੇ।
ਹਾਂ, ਹੋ ਸਕਦਾ ਸੀ, ਪਰ ਜਿੰਨੀ ਉਹ ਤਿਆਰੀ 'ਚ ਆਏ ਸੀਗੇ, ਬਾਕੀ ਉਹਨਾਂ ਕੋਲ ਗ੍ਰਨੇਡ ਵਗੈਰਾ ਮਿਲੇ ਨੇ, ਕਿਉਂਕਿ ਉਹ ਬੁਲਟ ਪ੍ਰੂਫ ਦੇ ਫਿਰ ਵੀ ਉਹ ਬੁਲਟ ਪ੍ਰੂਫ 'ਤੇ ਵੀ ਮਾਰ ਸਕਦੇ ਸੀ।
ਬਸ ਉਹ
ਪਰ ਉਹਨਾਂ ਕੁ ਸਮਾਂ ਤਾਂ ਸ਼ਾਇਦ ਮਿਲ ਜਾਂਦਾ।
ਇੱਕ ਪਰ ਹੋ ਸ ਨਹੀਂ ਹੋ ਸਕਦਾ ਸੀਗਾ ਬਚਾਅ ਤਾਂ ਅਸਲ ਉਹ ਜੋ ਜੇ ਉਹ ਭੱਜਣਾ ਚਾਹੁੰਦਾ
ਹੂੰ ਹੂੰ
ਹੂੰ ਬਚ ਉਦੋਂ ਵੀ ਸਕਦੇ।
ਤਾਂ ਅਸੀਂ ਭੱਜ ਸਕਦੇ ਸੀਗੇ।
ਕਿਵੇਂ?
ਜਦੋਂ ਉਹਨੂੰ ਪਤਾ ਲੱਗ ਗਿਆ, ਜੋ ਅਸੀਂ ਦੱਸਤਾ, ਉਹਨੂੰ ਵੀ ਪਤਾ ਲੱਗ ਗਿਆ ਵੀ ਯਾਰ ਵੀ ਬੰਦੇ ਆਓ ਆ ਚੜ੍ਹੇ ਉੱਪਰ ਹੈ ਨਾ। ਜੇ ਉਹ ਉਸਨੇ ਭੱਜਣਾ ਹੁੰਦਾ ਤਾਂ ਉਹ ਭੱਜ ਸਕਦਾ ਸੀ, ਪਰ ਉਹ ਭੱਜਿਆ ਨਹੀਂ, ਉਹਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰੀ।
ਹੂੰ।
ਜੇ ਮੰਨ ਲਓ ਸਾਡੇ ਚੋਂ ਕੋਈ ਗੱਡੀ ਚਲਾਉਂਦਾ ਹੁੰਦਾ, ਅਸੀਂ ਤਾਂ ਗੱਡੀ ਭਜਾਉਣੀ ਸੀਗੀ। ਉਹਨੂੰ ਭਜਾਉਣ, ਆਪਦੀ ਗੱਡੀ ਭਜਾਉਣ ਦੇ ਭੱਜਣ ਦੇ ਬਜਾਏ ਉਹਨਾਂ 'ਤੇ ਪਿਸਟਲ ਚੱਕ ਕੇ ਉਹਨਾਂ ਦਾ ਸਾਹਮਣਾ ਕਰਨ ਲੱਗ ਗਿਆ, ਕਿਉਂਕਿ ਉਹਨਾਂ ਕੋਲ ਵੈਪਨ ਵੱਡੇ ਸੀਗੇ, ਉਹ ਨਹੀਂ ਹੋ ਪਾਇਆ।
ਹੂੰ।
ਪਰ ਜੇ ਸਿੱਧੂ ਨੂੰ ਪਤਾ ਹੁੰਦਾ ਤਾਂ ਫਿਰ ਫਿਰ ਉਹ ਫਿਰ ਉਹਨੇ ਮੁਕਾਬਲਾ ਡਟ ਕੇ ਕਰਨਾ ਸੀ ਉਹਨਾਂ ਦਾ।
ਓਏ ਹੋਏ ਯਾਰ।
ਅੱਛਾ, ਫਿਰ ਉਹਨਾਂ ਨੇ ਕਿਹਾ ਕਿ ਵੇਖੋ ਕਿ ਜਿਵੇਂ ਉਹਨਾਂ ਨੇ ਐਂਡ ਤੇ ਗੱਲ ਕਰ ਲਈ ਹੈ ਕਿ ਅਹ, ਜੇ ਸਾਡੇ 'ਚ ਕੋਈ ਗੱਡੀ ਚਲਾਉਣ ਦਿਆ ਹੁੰਦਾ ਨਾ ਤੇ ਅਸੀਂ ਗੱਡੀ ਭਜਾ ਲੈਣੀ ਸੀ, ਪਰ ਵੇਖ ਲਓ ਉਹਨੇ ਕਹਿੰਦੇ ਖਿਲਾਰ ਕੇ ਗੱਡੀ ਤੇ ਉਹਨਾਂ ਦਾ ਮੁਕਾਬਲਾ ਕੀਤਾ, ਮਤਲਬ ਸ਼ੇਰ ਮਾਂ ਦਾ ਪੁੱਤ ਹੀ।
ਹਾਂ, ਮੁਕਾਬਲਾ ਦਰਅਸਲ ਨਾ ਜਿਹੜੇ ਦੇਖੋ ਕਿ ਪੰਜ ਛੇ ਦਿਨ ਜਾਂ ਸੱਤ ਦਿਨ ਤੋਂ ਗੱਡੀਆਂ ਜਿਹੜੀਆਂ ਸੀਗੀਆਂ, ਠੀਕ ਹੈ, ਉਹ ਪਿੰਡ ਦੇ ਆਲੇ ਦੁਆਲੇ ਮਤਲਬ ਕਿ ਪੂਰੀ ਰੈਕੀ ਲੈ ਰਹੀਆਂ ਸੀਗੀਆਂ, ਠੀਕ ਹੈ।
ਹਮ ਉਹਨਾਂ ਵੱਡਾ ਕਾਂਡ ਕਰਨਾ ਸੀ ਉਹਨਾਂ ਨੇ, ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਐਵੇਂ ਥੋੜੀ ਹੋ ਜਾਣਾ ਸੀ।
ਹੋਰ ਦੇਖੋ, ਠੀਕ ਹੈ, ਜ਼ਾਹਰੀ ਗੱਲ ਹੈ ਉਹ ਤੇ ਉਹ ਇੱਕ ਬੰਦਾ ਇੱਕ ਬੰਦਾ ਆਵੇ ਨਾ ਪੂਰੀ ਤਿਆਰੀ 'ਚ ਤੇ ਅਗਲਾ ਬੰਦਾ ਆਪਣੇ ਆਪਣੇ ਹਿਸਾਬ ਨਾਲ ਹੀ ਫਿਰਦਾ ਹੋਵੇ, ਠੀਕ ਹੈ।
ਉਹਨੂੰ ਤੇ ਇਹ ਸੀ ਕਿ ਮੈਂ।